ਰਾਮ ਸਰੂਪ ਅਣਖੀ ਜੀ ਦੇ ਨਾਵਲ ਗੇਲੋ ਦਾ ਅਗਲਾ ਭਾਗ। ਗਿੱਲ ਪੱਤੀ ਵਿੱਚ ਬਾਹਮਣਾਂ ਦਾ ਇੱਕੋ ਘਰ ਸੀ। ਬਾਕੀ ਸਭ ਜੱਟ ਸਨ ਜਾਂ ਫਿਰ ਕੁਝ ਘਰ ਦੂਜੀਆਂ ਜਾਤਾਂ ਦੇ। ਦੇਸੂ ਬਾਹਮਣ ਦੇ ਦੋ ਮੁੰਡੇ ਸਨ, ਖੇਤੀ ਦਾ ਕੰਮ ਕਰਦੇ। ਉਹਨਾਂ ਦੀ ਆਪਣੀ ਜ਼ਮੀਨ ਸੀ, ਜੱਟਾਂ ਜਿੰਨੀ ਜ਼ਮੀਨ ਸੀ ਉਹਨਾਂ ਕੋਲ। ਮੁੰਡਿਆਂ ਤੋਂ ਛੋਟੀ ਇੱਕ ਕੁੜੀ ਸੀ। ਕੁੜੀ ਦਾ ਪਿੱਛੇ ਜਿਹੇ ਹੀ ਵਿਆਹ ਹੋਇਆ ਸੀ। ਨਾਲ ਦਾ ਹੀ ਮੁਕਲਾਵਾ ਸੀ। ਮਹੀਨੇ ਕੁ ਬਾਅਦ ਹੀ ਉਹ ਕੁੜੀ ਨੂੰ ਲੈ ਆਉਂਦੇ। ਪ੍ਰਾਹੁਣਾ ਸਾਰਦਾ ਨਹੀਂ ਸੀ, ਪੰਜ-ਸੱਤ ਦਿਨਾਂ ਬਾਅਦ ਹੀ ਲੈਣ ਆ ਜਾਂਦਾ। ਸੱਤਿਆਂ ਦੀ ਮਾਂ ਜਮਾਈ ਨੂੰ ਬੇਹੱਦ ਪਿਆਰ ਕਰਦੀ। ਕੁੜੀ ਨੂੰ ਲੈਣ ਆਉਂਦਾ ਤਾਂ ਉਹਨੂੰ ਤਿੰਨ-ਤਿੰਨ ਦਿਨ ਉੱਥੇ ਹੀ ਬਹਾਈ ਰੱਖਦੀ, ਉਹਦੀ ਪੂਰੀ ਸੇਵਾ ਕਰਦੀ, ਸਾਰੇ ਲਾਡ ਲਡਿਆਉਂਦੀ। ਸਬਜ਼ੀ ਦਾਲ ਵਿੱਚ ਘਿਓ ਉੱਤੋਂ ਦੀ ਫਿਰਦਾ ਦਿਸਦਾ। ਸ਼ੱਕਰ ਘਿਓ ਦੀ ਬਾਟੀ ਅੱਡ, ਕਦੇ ਚੂਰੀ ਕੁੱਟ ਕੇ ਦਿੰਦੀ। ਦਿਨ ਵਿੱਚ ਦੋ-ਦੋ ਵਾਰੀ ਦੁੱਧ ਦਾ ਗਲਾਸ ਦਿੰਦੀ, ਵਿੱਚ ਬਦਾਮਾਂ ਦੀਆਂ ਗਿਰੀਆਂ ਉਬਾਲ ਕੇ। ਸੁੱਕੀ ਚਾਹ ਨਹੀਂ ਦਿੰਦੀ ਸੀ, ਚਾਹ ਦੇ ਵਿੱਚ ਵੀ ਘਿਓ ਦਾ ਚਮਚਾ ਪਾ ਕੇ ਦਿੰਦੀ। ਬੁੜ੍ਹੀ ਚਾਹੁੰਦੀ ਕਿ ਘਰ ਵਿੱਚ ਜੋ ਵੀ ਹੈ ਜਮਾਈ ਦੇ ਢਿੱਡ ਵਿੱਚ ਪਾ ਦਿਆਂ। ਇੰਨੀਆਂ-ਇੰਨੀਆਂ ਖਾਤਰਾਂ ਕਰਦੀ ਉਹਦੀਆਂ। ਤਾਂ ਹੀ ਤਾਂ ਉਹ ਇੱਥੇ ਬੈਠਾ ਰਹਿੰਦਾ ਸੀ। ਉਹ ਵੀ ਖੇਤੀ ਦਾ ਕੰਮ ਕਰਨ ਵਾਲੇ ਬਾਹਮਣ ਸਨ। ਮਾਂ ਨੂੰ ਆਖ ਕੇ ਆਇਆ ਹੁੰਦਾ ਕਿ ਉਹ ਇੱਕ ਰਾਤ ਹੀ ਚੱਠੀ ਕੱਟੇਗਾ ਤੇ ਅਗਲੇ ਦਿਨ ਬਹੂ ਨੂੰ ਲੈ ਕੇ ਆ ਜਾਵੇਗਾ। ਪਰ ਉਹ ਤਾਂ ਚੱਠਿਆਂ ਨੂੰ ਛੱਡ ਕੇ ਜਾਣ ਦਾ ਨਾਂ ਹੀ ਨਹੀਂ ਲੈਂਦਾ ਸੀ। ਕਿਵੇਂ ਜੀਅ ਕਰਦਾ ਉਹਦਾ ਜਾਣ ਨੂੰ? ਉਹ ਤਾਂ ਇੱਥੇ ਰਾਂਝਾ ਸੀ। ਦੂਜੀ ਪੱਤੀ 'ਚੋਂ ਗਣੇਸੇ ਦੀ ਨੰਤੋ ਸੱਤਿਆਂ ਦੀ ਸਹੇਲੀ ਸੀ। ਉਹ ਤਾਂ ਉਮਰ ਵਿੱਚ ਛੋਟੀ ਸੀ, ਕੱਦ ਵੀ ਛੋਟਾ ਹੀ ਸੀ। ਸੱਤਿਆ ਤਾਂ ਐਡੀ ਲੰਬੀ ਸੀ। ਨੰਤੋ ਦਾ ਹਾਲੇ ਵਿਆਹ ਨਹੀਂ ਹੋਇਆ ਸੀ। ਸੱਤਿਆ ਦੀ ਉਹ ਖਾਸ ਸਹੇਲੀ ਸੀ। ਰੰਗ ਪੱਕਾ, ਪਰ ਅੱਖਾਂ ਬਹੁਤ ਸੋਹਣੀਆਂ ਸੀ। ਗੁਟਰ-ਗੁਟਰ ਝਾਕਦੀ ਅਤੇ ਹੱਸਦੀ ਰਹਿੰਦੀ। ਦੰਦ ਥੋੜ੍ਹੇ ਉੱਚੇ ਸਨ। ਜਦੋਂ ਕਦੇ ਅਛਰੂ ਰਾਮ ਆਉਂਦਾ ਸੀ ਤਾਂ ਨੰਤੋ ਉਹਨਾਂ ਦੇ ਘਰੋਂ ਨਹੀਂ ਨਿਕਲਦੀ ਸੀ। ਸਾਰਾ-ਸਾਰਾ ਦਿਨ ਉੱਥੇ ਹੀ ਰਹਿੰਦੀ। ਦੇਸੂ ਅਤੇ ਉਹਦੇ ਦੋਵੇਂ ਮੁੰਡੇ ਖੇਤਾਂ ਨੂੰ ਤੁਰ ਜਾਂਦੇ। ਬਹੂਆਂ ਰੋਟੀ ਲੈ ਕੇ ਜਾਂਦੀਆਂ ਜਾਂ ਖੇਤ ਦੇ ਹੋਰ ਕਿਸੇ ਕੰਮ ਧੰਦੇ। ਸੱਤਿਆ ਦੀ ਮਾਂ ਜਾਣ ਕੇ ਹੀ ਟਲ ਜਾਂਦੀ ਸੀ। ਸੋਚਦੀ, ਅਛਰੂ ਰਾਮ ਆਇਆ ਹੋਇਆ ਹੈ, ਕੁੜੀ ਪ੍ਰਾਹੁਣੇ ਦਾ ਸੌ ਔਲਾ ਹੁੰਦਾ ਹੈ, ਮੈਂ ਕਾਹਨੂੰ ਵਿੱਚ ਫਸ ਕੇ ਬੈਠਾਂ। ਸੱਤਿਆ ਤੇ ਅਛਰੂ ਰਾਮ ਦੁਪਹਿਰ ਦਾ ਰੋਟੀ-ਟੁੱਕ ਖਾ ਕੇ ਅੰਦਰ ਸਬਾਤ ਵਿੱਚ ਵੜੇ ਰਹਿੰਦੇ, ਸਬਾਤ ਦਾ ਬਾਰ ਭੇੜ ਲੈਂਦੇ। ਨੰਤੋ ਵੀ ਅੰਦਰ ਹੁੰਦੀ। ਉਹ ਉਹਦੇ ਸਾਹਮਣੇ ਹੀ ਇੱਕ ਮੰਜੇ ਉੱਤੇ ਪੈ ਜਾਂਦੇ। ਨੰਤੋ ਖੜ੍ਹੀ ਦੇਖਦੀ ਰਹਿੰਦੀ। ਅਛਰੂ ਰਾਮ ਉਹਨੂੰ ਵੀ ਇਸ਼ਾਰਾ ਕਰ ਦਿੰਦਾ ਤੇ ਫਿਰ ਉਹ ਵੀ ਉਹਨਾਂ ਦੇ ਨਾਲ ਪੈ ਜਾਂਦੀ। ਮੰਜਾ ਵੱਡਾ ਪਲੰਘ ਸੀ, ਮਜ਼ਬੂਤ ਬਾਹੀਆਂ ਸੇਰਵਿਆਂ ਵਾਲਾ, ਉੱਚੇ-ਉੱਚੇ ਪਾਵੇ, ਵਿਚਕਾਰ ਅਛਰੂ ਰਾਮ, ਇੱਕ ਪਾਸੇ ਸੱਤਿਆ ਤੇ ਇੱਕ ਪਾਸੇ ਨੰਤੋ। ਉਹ ਨੰਤੋ ਦੇ ਪਿੰਡੇ ਉੱਤੇ ਵੀ ਹੱਥ ਫੇਰੀ ਜਾਂਦਾ। ਉਹਦੀਆਂ ਗੱਲ੍ਹਾਂ, ਛਾਤੀਆਂ, ਢਿੱਡ ਤੇ ਪੱਟਾਂ ਦੇ ਮਾਸ ਨੂੰ ਟੋਹ-ਟੋਹ ਦੇਖਦਾ, ਕਦੇ ਰੁੱਗ ਭਰ ਲੈਂਦਾ। ਨੰਤੋ ਨੂੰ ਕੋਈ ਇਤਰਾਜ਼ ਨਹੀਂ ਸੀ। ਉਹ ਤਾਂ ਕਦੇ ਸੱਤਿਆ ਦੇ ਸਾਹਮਣੇ ਹੀ ਨੰਤੋ ਨੂੰ ਬੁੱਲ੍ਹਾਂ ਤੋਂ ਚੁੰਮ ਲੈਂਦਾ ਸੀ। ਨੰਤੋ ਸੱਤਿਆ ਦੀ ਪੱਕੀ ਸਹੇਲੀ ਸੀ। ਹੱਸਦੀ-ਖੇਡਦੀ ਉਹਨਾਂ ਦੇ ਘਰ ਆਉਂਦੀ ਸੀ, ਹੱਸਦੀ-ਖੇਡਦੀ ਉਹਨਾਂ ਦੇ ਘਰੋਂ ਆਥਣੇ ਜਾਂਦੀ ਸੀ। ਪਿੰਡਾਂ ਦਾ ਰਿਵਾਜ ਸੀ, ਜਦੋਂ ਕੋਈ ਨਵਾਂ ਨਵਾਂ ਜਮਾਈ ਕਿਸੇ ਘਰ ਆਇਆ ਹੁੰਦਾ ਤਾਂ ਪੱਤੀ ਦੀਆਂ ਨੌਜਵਾਨ ਕੁਆਰੀਆਂ ਕੁੜੀਆਂ ਸਵੇਰੇ-ਸਵੇਰੇ ਆਥਣੇ ਜਾਂ ਕਦੇ ਵੀ ਉਹਨਾਂ ਦੇ ਘਰ ਜਾਂਦੀਆਂ।
ਕੁੜੀਆਂ ਸਭ ਦੇ ਜਾਂਦੀਆਂ। ਜੱਟਾਂ ਦੀਆਂ ਕੁੜੀਆਂ ਦੂਜੀਆਂ ਜਾਤਾਂ ਦੇ ਘਰੇ ਵੀ ਜਾਂਦੀਆਂ ਸਨ। ਲੋਕਾਂ ਵਿੱਚ ਇੱਕ ਸਾਂਝਾ ਭਾਈਚਾਰਾ ਸੀ। ਜੱਟਾਂ ਦੇ ਮੁੰਡੇ-ਕੁੜੀਆਂ ਦੂਜੀਆਂ ਜਾਤਾਂ ਦੇ ਬੰਦਿਆਂ ਨੂੰ ਤਾਇਆ-ਚਾਚਾ ਆਖਦੇ। ਬੁੜ੍ਹੀਆਂ ਸਭ ਲਈ ਤਾਈਆਂ, ਚਾਚੀਆਂ, ਦਾਦੀਆਂ ਹੁੰਦੀਆਂ। ਕਿਸੇ ਵੀ ਘਰ ਦਾ ਜਮਾਈ, ਚਾਹੇ ਉਹ ਕਿਸੇ ਜਾਤ ਦਾ ਹੋਵੇ, ਪਿੰਡ ਦਾ ਜਮਾਈ ਸੀ। ਨਵੇਂ ਪ੍ਰਾਹੁਣੇ ਨੂੰ ਕੁੜੀਆਂ ਚਹੇਡਾਂ ਕਰਦੀਆਂ, ਮਸ਼ਕਰੀ ਦਾ ਮਾਹੌਲ ਬਣਿਆ ਰਹਿੰਦਾ। ਖੁੱਲ੍ਹੇ ਸੁਭਾਅ ਦਾ ਮੁੰਡਾ ਬਣਦੇ-ਸਰਦੇ ਜਵਾਬ ਦਿੰਦਾ, ਕੁੜੀਆਂ ਨਾਲ ਮੜਿੱਕਦਾ। ਸਾਊ ਜਿਹੇ ਕੋਈ ਚੁੱਪ ਕੀਤਾ ਬੈਠਾ ਰਹਿੰਦਾ ਤੇ ਕੁੜੀਆਂ ਉਹਨੂੰ ਕੁਝ ਨਾ ਕੁਝ ਆਖੀ ਜਾਂਦੀਆਂ। ਇੱਕ ਸਵਾਲ ਕੁੜੀਆਂ ਵੱਲੋਂ ਆਮ ਪੁੱਛਿਆ ਜਾਂਦਾ, "ਵੇ ਤੂੰ ਆਪਦੀ ਭੈਣ ਨੂੰ ਨੀ ਲੈ ਕੇ ਆਇਆ ਵੇ?" ਪ੍ਰਾਹੁਣੇ ਤੋਂ ਕੋਈ ਜਵਾਬ ਨਾ ਸਰਦਾ ਤਾਂ ਕੁੜੀਆਂ ਬੁੜ੍ਹੀ ਨੂੰ ਪੁੱਛਦੀਆਂ, "ਤਾਈ, ਤੇਰਾ ਜਮਾਈ ਗੂੰਗਾ ਐ ਜਾਂ ਸੁਣਦਾ ਨੀ ਇਹਨੂੰ? ਤਾਈ, ਇਹਦੇ ਕੰਨ ਹੈਗੇ ਐ?" ਕੁੜੀਆਂ ਖੜ੍ਹੀਆਂ-ਖੜ੍ਹੀਆਂ ਹੀ ਚਰਚਲੌਰ ਪਾਉਂਦੀਆਂ ਸਨ। ਨਾ ਕੋਈ ਪੀੜ੍ਹੀ ਲੈ ਕੇ ਬੈਠਦੀ ਸੀ, ਨਾ ਉਹਨਾਂ ਨੂੰ ਬੈਠਣ ਲਈ ਕੋਈ ਆਖਦਾ। ਉਹ ਤਾਂ ਅੱਧਾ-ਪੌਣਾ ਘੰਟਾ ਮੇਲਾ ਜਿਹਾ ਲਾਉਂਦੀਆਂ ਤੇ ਤੁਰ ਜਾਂਦੀਆਂ। ਬੱਸ ਮੂੰਹ ਦੀ ਭਕਾਸੀ ਸੀ। ਪ੍ਰਾਹੁਣੇ ਤੋਂ ਦੂਰ ਖੜ੍ਹੀਆਂ ਹੀ ਗੱਲਾਂ ਕਰਦੀਆਂ। ਪ੍ਰਾਹੁਣਾ ਵੀ ਆਪਣੇ ਮੰਜੇ ਦੀ ਵਲਗਣ ਵਿੱਚੋਂ ਬਾਹਰ ਨਹੀਂ ਨਿਕਲਦਾ ਸੀ। ਉਹਨੂੰ ਕੋਈ ਜਵਾਬ ਨਾ ਔੜਦਾ ਤਾਂ ਉਹ ਆਪਣੇ ਹੱਥਾਂ-ਪੈਰਾਂ ਦੀਆਂ ਉਂਗਲਾਂ ਮਟਕਾਉਣ ਲੱਗਦਾ ਜਾਂ ਚਾਦਰ ਸਿਰਹਾਣੇ ਦੇ ਫੁੱਲਾਂ ਦੀ ਲੋਗੜੀ ਦੇ ਧਾਗੇ ਖਿੱਚਣ ਦੀ ਕੋਸ਼ਿਸ਼ ਕਰਦਾ। ਇੱਕ ਵਾਰ ਅਛਰੂ ਰਾਮ ਆਇਆ ਹੋਇਆ ਸੀ। ਉਹ ਤੀਜੀ ਵਾਰ ਜਾਂ ਸ਼ਾਇਦ ਚੌਥੀ ਵਾਰ ਸੱਤਿਆ ਨੂੰ ਲੈਣ ਆਇਆ ਸੀ। ਗਰਮੀਆਂ ਦੀ ਰੁੱਤ ਸੀ। ਕਣਕਾਂ ਵੱਢੀਆਂ ਜਾ ਚੁੱਕੀਆਂ ਸਨ ਅਤੇ ਸਾਉਣੀ ਦੀਆਂ ਫ਼ਸਲਾਂ ਦੀ ਬੀਜ-ਬਿਜਾਈ ਦਾ ਜ਼ੋਰ ਸੀ। ਅਛਰੂ ਰਾਮ ਆਪਣਾ ਕੰਮ ਵਿੱਚੇ ਛੱਡ ਕੇ ਆਇਆ ਸੀ। ਪਿਛਲੇ ਦਿਨ ਹਨੇਰੇ ਜਿਹੇ ਆਥਣ ਨੂੰ ਘਰ ਵੜਿਆ ਸੀ ਅਤੇ ਹੁਣ ਅਗਲੇ ਦਿਨ ਸਵੇਰੇ-ਸਵੇਰੇ ਹੀ ਸੱਤਿਆ ਨੂੰ ਲੈ ਕੇ ਉਹਨੇ ਤੁਰ ਜਾਣਾ ਸੀ। ਉਹ ਤਾਂ ਅੱਜ ਹੀ ਜਾਣ ਦੀ ਕਾਹਲ ਕਰ ਰਿਹਾ ਸੀ, ਪਰ ਸੱਸ ਨੇ ਨਹੀਂ ਜਾਣ ਦਿੱਤਾ। ਆਖ ਰਹੀ ਸੀ, "ਸੱਤਿਆ ਸਿਰ ਨਹੀਂ ਨ੍ਹਾਤੀ, ਅੱਜ ਨ੍ਹਾ ਲੂਗੀ। ਇੱਕ ਦਿਨ ਦਾ ਸੰਨ ਐ ਸਾਊ, ਤੇਰੀ ਮੱਕੀ ਕਿਧਰੇ ਨਹੀਂ ਭੱਜੀ ਜਾਂਦੀ। ਕੱਲ੍ਹ ਨੂੰ ਜਾ ਕੇ ਬੀਜ ਲਈਂ।" ਗੇਲੋ ਗਿੱਲ ਪੱਤੀ ਵਿੱਚ ਸਾਰੀਆਂ ਕੁੜੀਆਂ ਤੋਂ ਸਿਰ ਕੱਢਵੀਂ ਮੁਟਿਆਰ ਸੀ। ਕੁਝ ਕੁੜੀਆਂ ਉਹਦੇ ਸੱਜੇ-ਖੱਬੇ, ਕੁਝ ਕੁੜੀਆਂ ਉਹਦੇ ਪਿੱਛੇ-ਪਿੱਛੇ। ਉਹ ਮੂਹਰੇ ਲੱਗ ਕੇ ਤੁਰਦੀ, ਮੇਲਦੀ ਤੁਰਦੀ ਜਾਂਦੀ। ਉਹ ਇੱਕ ਤਰ੍ਹਾਂ ਨਾਲ ਕੁੜੀਆਂ ਦੀ ਫ਼ੌਜ ਦੀ ਜਰਨੈਲ ਸੀ। ਜਿਸ ਵੀ ਘਰ ਨਵਾਂ ਪ੍ਰਾਹੁਣਾ ਆਇਆ ਹੁੰਦਾ, ਉਹ ਧਾਵਾ ਬੋਲਦੀਆਂ ਤੇ ਮੋਰਚਾ ਫ਼ਤਿਹ ਕਰ ਲੈਂਦੀਆਂ। ਇਹ ਲੜਾਈ ਗੱਲਾਂ-ਗੱਲਾਂ ਦੀ ਹੁੰਦੀ। ਗੱਲਾਂ-ਗੱਲਾਂ ਵਿੱਚ ਹੀ ਜਮਾਈ ਮੁੰਡੇ ਨੂੰ ਹਰਾਉਣਾ ਹੁੰਦਾ ਸੀ। ਨਹੀਂ ਤਾਂ ਉੱਥੇ ਕੋਈ ਬੰਦੂਕਾਂ ਨਹੀਂ ਚੱਲਦੀਆਂ ਸਨ, ਹੱਥ-ਗੋਲੇ ਨਹੀਂ ਸੁੱਟੇ ਜਾਂਦੇ ਸਨ, ਤੋਪਾਂ ਨਹੀਂ ਦਾਗੀਆਂ ਜਾਂਦੀਆਂ ਸਨ ਅਤੇ ਨਾ ਹੀ ਸੰਗੀਨਾਂ ਦੀ ਲੜਾਈ ਸੀ। ਕੁੜੀਆਂ ਦੀਆਂ ਤਿੱਖੀਆਂ-ਤਰਾਰ ਗੱਲਾਂ ਹੀ ਬੰਦੂਕਾਂ ਸਨ, ਹੱਥ-ਗੋਲੇ ਸਨ, ਤੋਪਾਂ ਸਨ ਅਤੇ ਗੱਲਾਂ ਦੇ ਨੋਕਦਾਰ ਫ਼ਿਕਰਿਆਂ ਦੀਆਂ ਚੋਭਾਂ ਹੀ ਉਹਨਾਂ ਦੀਆਂ ਸੰਗੀਲਾਂ ਸਨ। ਲੜਾਈ ਇੱਕ ਤਹਿਜ਼ੀਬ ਦੀ ਲੜਾਈ ਹੁੰਦੀ। ਅਛਰੂ ਰਾਮ ਭੋਲੇ ਨੂੰ ਇਹ ਗੁਮਾਨ ਹੋ ਗਿਆ ਜਿਵੇਂ ਚੱਠੇ ਪਿੰਡ ਦੀ ਹਰ ਕੁੜੀ ਨੰਤੋ ਹੋਵੇ। ਬਹੁਤਾ ਗੇਲੋ ਹੀ ਬੋਲਦੀ ਸੀ। ਅਛਰੂ ਰਾਮ ਨੂੰ ਜਵਾਬ ਤਾਂ ਕੋਈ ਔੜਦਾ ਨਹੀਂ ਸੀ। ਉਹਨੇ ਗੇਲੋ ਦੀ ਬਾਂਹ ਫੜਨੀ ਚਾਹੀ। ਗੇਲੋ ਨੇ ਆਪਣਾ ਸੱਜਾ ਹੱਥ ਅਛਰੂ ਰਾਮ ਦੇ ਖੱਬੇ ਹੱਥ ਵਿੱਚ ਦੇ ਦਿੱਤਾ। ਗੇਲੋ ਦੀਆਂ ਅੱਖਾਂ ਵਿੱਚ ਕੋਈ ਗੁੱਸਾ ਨਹੀਂ ਸੀ। ਬੋਲਣ ਵਿੱਚ ਕੋਈ ਤਲਖ਼ੀ ਨਹੀਂ ਸੀ। ਅਛਰੂ ਰਾਮ ਨੂੰ ਲੱਗਿਆ ਹੋਵੇਗਾ ਜਿਵੇਂ ਕੁੜੀ ਆਪਣੇ ਆਪ ਹੀ ਉਹਦੇ ਵੱਲ ਖਿੱਚੀ ਆ ਰਹੀ ਹੈ।
ਗੇਲੋ ਨੇ ਉਹਦੀਆਂ ਉਂਗਲਾਂ ਵਿੱਚ ਆਪਣੀਆਂ ਉਂਗਲਾਂ ਸਵਾਰ ਕੇ ਅੜਾ ਲਈਆਂ, ਜਿਵੇਂ ਕੋਈ ਕਿਸੇ ਮਸ਼ੀਨ ਦੇ ਪੇਚ ਕੱਸ ਦਿੰਦਾ ਹੋਵੇ। ਉਹਨੇ ਅਛਰੂ ਰਾਮ ਦੀ ਬਾਂਹ ਉਹਦੇ ਸਿਰ ਉੱਤੋਂ ਦੀ ਘੁਮਾ ਕੇ ਝਟਕਾ ਮਾਰਿਆ। ਪੰਜੇ ਵਿੱਚੋਂ ਪੰਜਾ ਨਿਕਲਿਆ ਨਹੀਂ ਸੀ, ਅਛਰੂ ਰਾਮ ਗੇੜਾ ਖਾ ਕੇ ਮੰਜੇ ਉੱਤੋਂ ਥੱਲੇ ਜਾ ਡਿੱਗਿਆ। ਗੇਲੋ ਨੇ ਹਾਲੇ ਵੀ ਉਹਦੀਆਂ ਉਂਗਲਾਂ ਵਿੱਚ ਆਪਣੀਆਂ ਉਂਗਲਾਂ ਅੜਾਈਆਂ ਹੋਈਆਂ ਸਨ। ਕੁੜੀਆਂ ਨੇ ਤਾੜੀਆਂ ਮਾਰੀਆਂ ਤੇ ਚੀਕਾਂ ਮਾਰ-ਮਾਰ ਵਿਹੜਾ ਬੋਲਣ ਲਾ ਦਿੱਤਾ। ਗੇਲੋ ਨੇ ਉਹਦੀ ਬਾਂਹ ਨੂੰ ਇੱਕ ਝਟਕਾ ਹੋਰ ਮਾਰਿਆ। ਅਛਰੂ ਰਾਮ ਦੀ ਜਿਵੇਂ ਜਾਨ ਨਿਕਲ ਗਈ ਹੋਵੇ। ਉਹ ਮੂੰਹੋਂ ਤਾਂ ਕੁਝ ਬੋਲਿਆ ਨਹੀਂ, ਪਰ ਉਹਦੀਆਂ ਅੱਖਾਂ ਵਿੱਚ ਪਾਣੀ ਸੀ। ਉਹਦੇ ਹੱਥ ਵਿੱਚੋਂ ਆਪਣਾ ਹੱਥ ਕੱਢ ਕੇ ਗੇਲੋ ਨੇ ਆਪਣੀ ਖੱਬੀ ਬਾਂਹ ਅੱਗੇ ਕਰ ਦਿੱਤੀ ਅਤੇ ਹੌਲੀ ਦੇ ਕੇ ਬੋਲੀ, "ਲੈ ਹੁਣ ਫੜ ਲੈ ਬਾਂਹ।" ਅਛਰੂ ਰਾਮ ਆਪਣਾ ਮੋਢਾ ਫੜੀ ਬੈਠਾ ਸੀ। ਉਹਦੀਆਂ ਅੱਖਾਂ ਵਿੱਚ ਇੱਕ ਖ਼ੌਫ਼ ਸੀ। ਸੱਤਿਆ ਦੀ ਮਾਂ ਭੱਜ ਕੇ ਆਈ ਅਤੇ ਅਛਰੂ ਰਾਮ ਨੂੰ ਉੱਠ ਕੇ ਮੰਜੇ ਉੱਤੇ ਬੈਠਣ ਲਈ ਕਿਹਾ। ਉਹ ਉੱਚੀ-ਉੱਚੀ ਕੁੜੀਆਂ ਨੂੰ ਗਾਲ੍ਹਾਂ ਕੱਢ ਰਹੀ ਸੀ। ਕੁੜੀਆਂ ਹੱਸਦੀਆਂ, ਚੀਕਾਂ ਮਾਰਦੀਆਂ ਦੇਸੂ ਪੰਡਤ ਦੇ ਘਰੋਂ ਬਾਹਰ ਹੋ ਰਹੀਆਂ ਸਨ। ਸੰਗਰੂਰ ਦੇ ਸੁਨਾਮੀ ਗੇਟ ਤੋਂ ਬਾਹਰ ਛਾਂਝਲੀ ਵਾਲੇ ਬਾਣੀਆਂ ਦੀ ਆਟਾ ਚੱਕੀ ਸੀ। ਇਹਨਾਂ ਦਿਨਾਂ ਵਿੱਚ ਰਾਮਾ ਇੱਥੇ ਚੱਕੀ ਫਿੱਟਰ ਦਾ ਕੰਮ ਕਰਦਾ ਸੀ। ਉਹਦੇ ਮਾਮੇ ਨੇ ਹੀ ਉਹਨੂੰ ਇੱਥੇ ਲਵਾਇਆ ਸੀ। ਆਪਣੇ ਕੰਮ ਵਿੱਚ ਹੁਣ ਉਹ ਪ੍ਰੀਤਮ ਜਿੰਨਾ ਹੀ ਮਾਹਰ ਸੀ। ਚੱਕੀ ਦਾ ਕੰਮ ਸਾਰਾ ਖ਼ੁਦ ਸੰਭਾਲ ਸਕਦਾ ਸੀ। ਚਾਹੇ ਪ੍ਰੀਤਮ ਨੂੰ ਰਾਮੇ ਦਾ ਬਹੁਤ ਸੁੱਖ ਸੀ, ਪਰ ਲਾਲੇ ਪ੍ਰੀਤਮ ਨੂੰ ਹੀ ਉਹਦੀ ਤਨਖ਼ਾਹ ਦਿੰਦੇ ਸਨ, ਰਾਮੇ ਨੂੰ ਕੁਝ ਵੀ ਨਹੀਂ। ਪ੍ਰੀਤਮ ਸੋਚਦਾ ਰਹਿੰਦਾ ਸੀ, ਰਾਮੇ ਨੂੰ ਕੇਰਾਂ ਸਿਰੇ ਲਾ ਤਾ। ਹੁਣ ਉਹ ਸਿਰ ਖ਼ੁਦ ਪੂਰਾ ਮਿਸਤਰੀ ਐ, ਆਪਣਾ ਕੰਮ ਆਪ ਸੰਭਾਲ ਸਕਦਾ ਏ। ਉਹਨੂੰ ਉਹ ਆਜ਼ਾਦ ਕਰ ਦੇਵੇ ਅਤੇ ਉਹ ਪੈਸੇ ਕਮਾਉਣ ਲੱਗੇ। ਪ੍ਰੀਤਮ ਦੇ ਕੰਨੀਂ ਭਿਣਕ ਪਈ ਸੀ ਕਿ ਸੁਨਾਮੀ ਗੇਟ ਵਾਲੀ ਮਸ਼ੀਨ ਦਾ ਮਿਸਤਰੀ ਭੱਜ ਗਿਆ ਹੈ। ਉਹਨਾਂ ਨੂੰ ਬੰਦੇ ਦੀ ਲੋੜ ਹੈ। ਪ੍ਰੀਤਮ ਹੀ ਉਹਨੂੰ ਸੁਨਾਮੀ ਗੇਟ ਵਾਲਿਆਂ ਦੇ ਛੱਡ ਆਇਆ ਸੀ। ਉਹ ਪ੍ਰੀਤਮ ਦੇ ਕੰਮ ਨੂੰ ਜਾਣਦੇ ਸਨ। ਆਖ ਰਹੇ ਸਨ, "ਪ੍ਰੀਤਮ ਸਿਆਂ, ਕਾਹਨੂੰ ਬੁਝਾਰਤਾਂ ਜਿਹੀਆਂ ਪਾਈ ਜਾਨਾਂ ਏਂ, ਤੂੰ ਆਪ ਹੀ ਆ ਜਾ, ਉਹਨਾਂ ਨਾਲੋਂ ਪੰਜਾਹ ਰੁਪਈਏ ਵੱਧ। ਬੋਲ, ਕਰ ਗੱਲ।" ਪ੍ਰੀਤਮ ਕਹਿੰਦਾ, "ਮੈਂ ਤਾਂ ਸੇਠ ਸਾਹਬ ਟਿਕਿਆ ਹੋਇਆਂ। ਇਹ ਮੁੰਡਾ ਮੇਰਾ ਭਾਣਜਾ, ਐਨ ਚੰਡਿਆ ਵਿਆ ਮੇਰਾ। ਕੰਮ 'ਚ ਨੁਕਸ ਨਿਕਲੇ ਤਾਂ ਪੈਸਾ ਇੱਕ ਨਹੀਂ ਦੇਣਾ। ਮੈਂ ਦੇਣਦਾਰ ਆਂ। ਤੁਸੀਂ ਮੁੰਡੇ ਦਾ ਕੰਮ ਦੇਖੋ, ਤਨਖ਼ਾਹ ਜੋ ਸਰਦੀ ਐ ਦੇ ਦਿਓ।" "ਕਿੰਨੀ ਦੇ ਦਿਓ ਤੁਸੀਂ? ਅਸੀਂ ਮੂੰਹੋਂ ਨਹੀਂ ਆਖਦੇ। ਥੋਡੀ ਝੋਲੀ ਮੁੰਡੇ ਦੀਆਂ ਸਿਫ਼ਤਾਂ ਪਾਈਆਂ, ਆਪੇ ਵਧਾਉਂਗੇ ਇਹਦੇ ਪੈਸੇ।" ਉਹਨਾਂ ਨੇ ਰਾਮੇ ਨੂੰ ਰੱਖ ਲਿਆ ਸੀ। ਰਾਮਾ ਸੰਦੇਹਾਂ ਹੀ ਬੁੜੱਖਿਆਂ ਤੋਂ ਸਾਈਕਲ ਲੈ ਕੇ ਤੁਰਦਾ ਤੇ ਤੜਕੇ-ਤੜਕੇ ਹੀ ਸੁਨਾਮੀ ਗੇਟ ਪਹੁੰਚ ਜਾਂਦਾ ਸੀ। ਤੜਕੇ ਚਾਹ ਨਾਲ ਇੱਕ ਪਰੌਂਠਾ ਖਾ ਆਉਂਦਾ, ਦੁਪਹਿਰ ਲਈ ਚਾਰ ਰੋਟੀਆਂ ਪੱਲੇ ਬੰਨ੍ਹ ਲਿਆਉਂਦਾ, ਰਾਤ ਦੀ ਬਚੀ ਪਈ ਕੋਈ ਸਬਜ਼ੀ, ਦਾਲ ਜਾਂ ਗੰਢਾ ਅਚਾਰ ਵੀ। ਨਛੱਤਰੋ ਮਾਮੀ ਉਹਨੂੰ ਮਾਂ ਜਿਹਾ ਮੋਹ ਦਿੰਦੀ ਸੀ, ਕਦੇ ਵੀ ਮੱਥੇ ਵੱਟ ਨਹੀਂ ਪਾਇਆ ਸੀ। ਕਦ-ਕਦ ਕੋਟ ਗਰਾਈ ਉਹ ਸੋਚਦੀ, ਰਾਮੇ ਨੇ ਕਿਹੜਾ ਸਦਾ ਬੜੁੱਖੀਂ ਬੈਠੇ ਰਹਿਣਾ ਹੈ, ਇੱਕ ਦਿਨ ਤਾਂ ਉਹ ਇੱਥੋਂ ਤੁਰ ਹੀ ਜਾਵੇਗਾ। ਉਹਨੂੰ ਪੁੱਤਾਂ ਵਾਂਗ ਹੀ ਸੰਦੇਹਾ ਤਿਆਰ ਕਰਕੇ ਤੋਰਦੀ। ਉਹਨੂੰ ਸਿੱਖਿਆ ਦਿੰਦੀ, "ਰਾਮਿਆ ਪੁੱਤਰਾ, ਕੰਮ 'ਚ ਈ ਬਰਕਤ ਐ, ਅਬ ਦੁੱਖ ਫਿਰ ਸੁੱਖ। ਮਾਮੇ ਆਂਗੂੰ ਇੱਕ ਵਾਰੀ ਤੁਰ ਪੈ, ਫਿਰ ਸਾਰੀ ਉਮਰ ਮੌਜਾਂ ਈ ਮੌਜਾਂ ਨੇ। ਤੇਰਾ ਵਿਆਹ ਵੀ ਗੱਜ-ਵੱਜ ਕੇ ਕਰਾਂਗੇ। ਜਸਵੀਰ ਤੇ ਲਖਵੀਰ ਨਾਲੋਂ ਪਹਿਲਾਂ ਵਿਆਹ ਹੂੰ ਤੈਨੂੰ ਮੈਂ।" ਰੋਟੀ-ਪਾਣੀ ਤਾਂ ਮਾਮੇ ਦੇ ਘਰੋਂ ਸੀ, ਕੱਪੜੇ ਵੀ ਮਾਮਾ ਸਿਲਵਾ ਦਿੰਦਾ। ਹੋਰ ਉਹਨੂੰ ਐਡਾ ਕੋਈ ਖ਼ਰਚ ਨਹੀਂ ਸੀ। ਤਨਖ਼ਾਹ ਜਿਹੜੀ ਛਾਂਝਲੀ ਵਾਲੇ ਦਿੰਦੇ, ਉਹ ਲਿਆ ਕੇ ਮਾਮੇ ਨੂੰ ਫੜਾ ਦਿੰਦਾ। ਪ੍ਰੀਤਮ ਉਹਦੇ ਪੈਸਿਆਂ ਦਾ ਆਪਣੇ ਕੋਲ ਹਿਸਾਬ ਰੱਖਦਾ ਸੀ। ਉਹਦੇ ਪੈਸੇ ਅੱਡ ਸੰਭਾਲ ਕੇ ਰੱਖਦਾ। ਦਿਨ ਲੰਘਦੇ ਜਾ ਰਹੇ ਸਨ। ਰਾਮਾ ਖ਼ੁਸ਼ ਸੀ ਕਿ ਉਹ ਕੰਮ ਵਿੱਚ ਪੈ ਗਿਆ ਹੈ। ਮਾਮੇ ਦੇ ਬਰਾਬਰ ਹੀ ਲਗਭਗ ਕਮਾਉਂਦਾ ਹੈ। ਰਾਮੇ ਨੂੰ ਮੁੜ ਕੇ ਚੱਠੀ ਜਾਣਾ ਜਿਵੇਂ ਯਾਦ ਹੀ ਨਾ ਰਿਹਾ ਹੋਵੇ। ਜਿਵੇਂ ਬੁੜੱਖੇ ਹੀ ਉਹਦਾ ਪਿੰਡ ਹੋਵੇ, ਮਾਮਾ-ਮਾਮੀ ਹੀ ਜਿਵੇਂ ਉਹਦੇ ਮਾਂ-ਬਾਪ ਹੋਣ। ਉਹਦੇ ਬਾਪ ਬਦਰੇ ਨੇ ਬੁੜੱਖੀ ਆ ਕੇ ਕਦੇ ਕੋਈ ਗੱਲ ਨਹੀਂ ਤੋਰੀ ਸੀ। ਉਹਦੀ ਮਾਂ ਦਿਆਲੋ ਕਦੇ-ਕਦੇ ਆਉਂਦੀ ਅਤੇ ਭਰਾ-ਭਰਜਾਈ ਨਾਲ ਗੱਲਾਂ ਕਰਕੇ ਮੁੜ ਜਾਂਦੀ। ਰਾਮੇ ਨੂੰ ਦੇਖ ਜਾਂਦੀ ਕਿ ਉਹ ਕੰਮ ਉੱਤੇ ਹੈ ਅਤੇ ਪੈਸੇ ਕਮਾਉਂਦਾ ਹੈ। ਪਰ ਉਹਨੇ ਕਦੇ ਵੀ ਕਿਸੇ ਤੋਂ ਪੈਸੇ ਮੰਗੇ ਨਹੀਂ ਸਨ। ਨਾ ਪ੍ਰੀਤਮ ਨੂੰ ਕਦੇ ਸਵਾਲ ਪਾਇਆ ਤੇ ਨਾ ਰਾਮੇ ਨੂੰ ਆਖਿਆ ਕਿ ਉਹ ਉਹਨਾਂ ਨੂੰ ਰੁਪਈਆ ਦੇਵੇ। ਉਹਨੇ ਤਾਂ ਇਹ ਵੀ ਕਦੇ ਨਹੀਂ ਪੁੱਛਿਆ ਸੀ ਕਿ ਰਾਮਾ ਕਿੰਨੀ ਤਨਖ਼ਾਹ ਲਿਆਂਦਾ ਹੈ। ਦਿਆਲੋ ਨੇ ਇਹ ਵੀ ਕਦੇ ਨਹੀਂ ਆਖਿਆ ਸੀ ਕਿ ਹੁਣ ਰਾਮਾ ਚੱਠੀ ਆ ਜਾਵੇ, ਉੱਥੇ ਕਿਹੜਾ ਆਟੇ ਦੀ ਮਸ਼ੀਨ ਨਹੀਂ ਹੈ। ਉਹ ਪ੍ਰੀਤਮ ਦੇ ਮੂੰਹ ਵੱਲ ਝਾਕਦੀ ਰਹਿੰਦੀ, ਆਖਦੀ ਕੁਝ ਨਹੀਂ ਸੀ। ਪਰ ਨਹੀਂ, ਇਹ ਗੱਲ ਨਹੀਂ ਸੀ। ਦਿਆਲੋ ਦੇ ਵੀ ਸੁਪਨੇ ਸਨ। ਉਹਦੇ ਮਨ ਵਿੱਚ ਪੁੱਤ ਦੇ ਭਵਿੱਖ ਲਈ ਯੋਜਨਾਵਾਂ ਹੋਣਗੀਆਂ। ਇਹ ਇੱਕੋ ਇੱਕ ਤਾਂ ਪੁੱਤ ਸੀ ਉਹਦਾ। ਇਹਦੇ ਨਾਲ ਹੀ ਉਹਨਾਂ ਦਾ ਸੰਸਾਰ ਸੀ। ਪਰ ਸ਼ਾਇਦ ਦਿਆਲੋ ਨੂੰ ਪ੍ਰੀਤਮ ਵੱਲੋਂ ਹੋਰ ਆਸਾਂ ਵੀ ਹੋਣਗੀਆਂ। ਉਹ ਸੋਚਦੀ ਹੋਵੇਗੀ, ਜ਼ਰੂਰ ਸੋਚਦੀ ਹੋਵੇਗੀ ਕਿ ਉਹਦਾ ਭਰਾ ਭਾਣਜੇ ਲਈ ਹੋਰ ਕੁਝ ਵੀ ਕਰੇਗਾ, ਜਿੱਥੇ ਉਹਨੇ ਇੰਨਾ ਕੀਤਾ ਹੈ, ਹੋਰ ਵੀ ਕਰੇਗਾ। ਇੱਕ ਗੱਲੋਂ ਬੱਦਰਾ ਤੇ ਦਿਆਲੋ ਸੰਤੁਸ਼ਟ ਸਨ ਕਿ ਉਹਨਾਂ ਦਾ ਪੁੱਤਰ ਚੰਮ ਦੇ ਕੰਮ ਵਿੱਚ ਨਹੀਂ ਪਿਆ ਤੇ ਨਾ ਹੀ ਜੱਟਾਂ ਦੀ ਗੁਲਾਮੀ ਝੱਲੀ ਹੈ। ਉਹ ਇੱਕ ਆਜ਼ਾਦ ਪੰਛੀ ਹੈ। ਉਹਨੇ ਆਪਣੀ ਮਰਜ਼ੀ ਦਾ ਕੰਮ ਸਾਂਭਿਆ ਹੈ, ਜਿਸ ਵਿੱਚ ਕਿਸੇ ਦੀ ਅਧੀਨਗੀ ਨਹੀਂ। ਉਹਨਾਂ ਦੇ ਪੁੱਤ ਨੇ ਚਮਿਆਰਾਂ ਵਾਲਾ ਲੀਹਾ ਪਾੜ ਦਿੱਤਾ ਹੈ। ਮਾਮੀ ਦੇ ਤਾਂ ਦਿਲਾਸੇ ਸਨ, ਗੱਲਾਂ ਹੀ ਗੱਲਾਂ ਸਨ। ਉਹਨੇ ਪਹਿਲਾਂ ਆਪਣੇ ਮੁੰਡੇ ਵਿਆਹੇ। ਪਹਿਲਾਂ ਫੌਜੀ ਦਾ ਵਿਆਹ ਕੀਤਾ, ਫਿਰ ਪਟਵਾਰੀ ਦਾ। ਫੌਜੀ ਉਹਨਾਂ ਦਿਨਾਂ ਵਿੱਚ ਅੰਬਾਲੇ ਸੀ। ਵਿਆਹ ਕਰਾਉਣੋਂ ਇੱਕ ਮਹੀਨੇ ਦੀ ਛੁੱਟੀ ਪਿੰਡ ਆਇਆ ਸੀ। ਬਹੂ ਨੂੰ ਲੈ ਕੇ ਇੱਕ ਮਹੀਨਾ ਪਿੰਡ ਹੀ ਰਿਹਾ। ਫਿਰ ਬਹੂ ਨੂੰ ਵੀ ਅੰਬਾਲੇ ਲੈ ਗਿਆ। ਵਿਆਹੇ ਫੌਜੀਆਂ ਨੂੰ ਕੁਆਟਰ ਮਿਲ ਜਾਂਦਾ ਸੀ। ਪਹਿਲਾਂ ਹੀ ਆਖਦਾ ਰਹਿੰਦਾ ਸੀ, "ਮਾਂ ਨੂੰਹ ਨਾਲ ਜਿਹੜੇ ਚਾਅ-ਲਾਡ ਪੂਰੇ ਕਰਨੇ ਨੇ ਕਰ ਲੈ, ਫਿਰ ਤਾਂ ਅਸੀਂ ਅੰਬਾਲੇ ਜਾ ਕੇ ਰਹਿਣਾ, ਕਦੇ-ਕਦੇ ਆਇਆ ਕਰਾਂਗੇ।" ਰਾਮਾ ਜਸਬੀਰ ਦੀ ਬਹੂ ਨੂੰ ਹਸਰਤ ਭਰੀਆਂ ਨਿਗਾਹਾਂ ਨਾਲ ਦੇਖਦਾ ਰਹਿੰਦਾ। ਉਹਦੇ ਮਨ ਅੰਦਰ ਸੁਪਨੇ ਜਾਗਦੇ, ਉਹਦੀ ਵੀ ਕਦੇ ਇਹੋ ਜਿਹੀ ਬਹੂ ਹੋਵੇਗੀ। ਉਹਦੀ ਬਹੂ ਨੂੰ ਦੇਖ-ਦੇਖ ਉਹਦੀ ਮਾਂ ਕਿੰਨਾ ਖੁਸ਼ ਹੋਇਆ ਕਰੇਗੀ, ਜਿਵੇਂ ਹੁਣ ਮਾਮੀ ਖੁਸ਼ ਹੈ। ਲਖਵੀਰ ਜਿਹੜੇ ਪਿੰਡ ਪਟਵਾਰੀ ਲੱਗਿਆ ਹੁੰਦਾ, ਬਹੁਤਾ ਕਰਕੇ ਉੱਥੇ ਹੀ ਰਹਿੰਦਾ। ਕੋਈ ਤਕੜਾ ਜੱਟ ਉਹਨੂੰ ਬੈਠਕ ਜਾਂ ਚੁਬਾਰਾ ਦੇ ਦਿੰਦਾ ਸੀ। ਰੋਟੀ ਵੀ ਉਹਨਾਂ ਦੇ ਘਰ ਹੁੰਦੀ। ਜੱਟ ਉਹਨੂੰ ਪਿੰਡੋਂ ਜਾਣ ਹੀ ਨਹੀਂ ਦਿੰਦੇ ਸਨ। ਉਹਨਾਂ ਨੂੰ ਉਹਦੇ ਤਾਂ ਨਿੱਤ ਕੰਮ ਰਹਿੰਦੇ। ਉਹਨੂੰ ਚੰਗਾ ਖਵਾਉਂਦੇ-ਪਿਆਉਂਦੇ, ਪੈਸੇ ਵੀ ਦਿੰਦੇ ਸਨ। ਉੱਥੇ ਤਾਂ ਉਹਦੀ ਪੂਰੀ ਸੇਵਾ ਹੁੰਦੀ। ਬੁੜੱਖੀ ਉਹ ਕਦੇ-ਕਦੇ ਆਉਂਦਾ, ਮਸਾਂ ਕਦੇ ਦੋ ਮਹੀਨਿਆਂ ਬਾਅਦ। ਬੁੜੱਖੀ ਆ ਕੇ ਉਹਨੇ ਕੀ ਲੈਣਾ ਸੀ? ਉੱਥੇ ਤਾਂ ਉਹ ਸਿਰਫ਼ ਪ੍ਰੀਤਮ ਚਮਿਆਰ ਦਾ ਮੁੰਡਾ ਸੀ। ਜਿੱਥੇ ਪਟਵਾਰੀ ਹੁੰਦਾ, ਉੱਥੇ ਉਹ ਪਟਵਾਰੀ ਸਾਹਬ ਸੀ ਜਾਂ ਲਖਵੀਰ ਸਿਉਂ ਸੀ, ਲੱਖਾ ਨਹੀਂ ਸੀ ਬੁੜੱਖਿਆਂ ਵਾਲਾ। ਵਿਆਹ ਤੋਂ ਬਾਅਦ ਲਖਵੀਰ ਬੁੜੱਖੀ ਹੀ ਰਹਿਣ ਲੱਗਿਆ। ਉਹਨਾਂ ਦਿਨਾਂ ਵਿੱਚ ਉਹ ਹਰੀਗੜ੍ਹ ਦਾ ਪਟਵਾਰੀ ਸੀ। ਉਹ ਪਹਿਲਾਂ ਵਾਂਗ ਹਰੀਗੜ੍ਹ ਹੀ ਰਹਿੰਦਾ ਤਾਂ ਪਿੱਛੇ ਉਹਦੀ ਬਹੂ ਇਕੱਲੀ ਸੀ। ਹਰੀਗੜ੍ਹ ਉਹਨੂੰ ਉਹ ਲਿਆ ਨਹੀਂ ਸਕਦਾ ਸੀ। ਨਵਾਂ-ਨਵੇਲਾ ਵਿਆਹ ਸੀ। ਬਹੂ ਨੂੰ ਕੀ ਪਤਾ ਸੀ ਘਰ-ਬਾਰ ਬੰਨ੍ਹਣ ਦਾ। ਨਛੱਤਰੋ ਵੀ ਕਦੋਂ ਬਹੂ ਨੂੰ ਆਪਣੀਆਂ ਅੱਖਾਂ ਤੋਂ ਪਰੇ ਹੋਣ ਦਿੰਦੀ ਸੀ।
ਉਸੇ ਨੇ ਤਾੜ ਕੇ ਕਿਹਾ ਸੀ, "ਬਹੂ ਤਾਂ ਭਾਈ ਲੱਖਿਆ ਇੱਥੇ ਈ ਰਹੂਗੀ ਮੇਰੇ ਕੋਲ, ਤੂੰ ਹਰੀਗੜ੍ਹ ਤੋਂ ਆਥਣ ਨੂੰ ਮੁੜ ਆਇਆ ਕਰ, ਤੜਕੇ ਨੂੰ ਵਗ ਜਿਆ ਕਰ, ਜੇ ਨਹੀਂ ਸਰਦਾ ਤਾਂ।" ਲਖਵੀਰ ਦਾ ਨਿੱਤ ਹਰੀਗੜ੍ਹ ਜਾਣਾ ਜ਼ਰੂਰੀ ਨਹੀਂ ਸੀ। ਉਹ ਪੰਜਵੇਂ-ਚੌਥੇ ਦਿਨ ਹੀ ਉੱਥੇ ਜਾਂਦਾ, ਜਾਂ ਤਾਂ ਉਦੋਂ ਜਿਸ ਦਿਨ ਕਿਸੇ ਅਫ਼ਸਰ ਨੇ ਜਾਣਾ ਹੁੰਦਾ। ਇਹਦਾ ਉਹਨੂੰ ਪਹਿਲਾਂ ਪਤਾ ਹੁੰਦਾ, ਜਾਂ ਫਿਰ ਉਦੋਂ ਜਾਂਦਾ ਜਦੋਂ ਜੱਟਾਂ ਦੇ ਇਕੱਠੇ ਦੋ-ਚਾਰ ਕੰਮ ਹੁੰਦੇ। ਜੱਟਾਂ ਨੇ ਜ਼ਮੀਨ ਦੇ ਨੰਬਰ ਲੈਣੇ ਹੁੰਦੇ ਸੀ, ਹੋਰ ਅਨੇਕਾਂ ਕੰਮ ਸੀ ਜੱਟਾਂ ਦੇ। ਜਿਸ ਬੈਠਕ ਵਿੱਚ ਉਸ ਦੀ ਰਿਹਾਇਸ਼ ਸੀ, ਉਹੀ ਉਹਦਾ ਪਟਵਾਰੀਖ਼ਾਨਾ ਸੀ। ਕਦੇ-ਕਦੇ ਅਜਿਹਾ ਹੁੰਦਾ ਕਿ ਲਖਵੀਰ ਨੂੰ ਹਰੀਗੜ੍ਹ ਰਾਤ ਕੱਟਣੀ ਪੈ ਜਾਂਦੀ। ਅਗਲੇ ਦਿਨ ਜਦੋਂ ਉਹ ਬੜੁੱਖੀ ਘਰ ਵੜਦਾ ਤਾਂ ਪਰਮਜੀਤ, ਉਹਦੀ ਬਹੂ, ਅੱਖਾਂ ਭਰ ਲੈਂਦੀ। ਆਖਦੀ, "ਰਾਤ ਸਾਰੀ ਰਾਤ ਜਾਗਦੀ ਰਹੀ ਆਂ ਮੈਂ ਤਾਂ, ਤੂੰ ਆਇਆ ਕਿਉਂ ਨਹੀਂ? ਜੀਅ ਕਰਦਾ ਸੀ ਕੋਈ ਪੰਛੀ ਜਨੌਰ ਬਣ ਕੇ ਤੇਰੇ ਕੋਲ ਹਰੀਗੜ੍ਹ ਪਹੁੰਚ ਜਾਂ।" ਅਜਿਹੀਆਂ ਗੱਲਾਂ ਆਖਦੀ ਪਰਮਜੀਤ ਉਹਨੂੰ ਬਹੁਤ ਪਿਆਰੀ ਲੱਗਦੀ। ਉਹ ਉਸੇ ਵੇਲੇ ਉਹਦੀ ਬਾਂਹ ਫੜਦਾ ਤੇ ਅੰਦਰ ਸਬਾਤ ਵਿੱਚ ਧੂਹ ਲਿਜਾਂਦਾ। ਰਾਮਾ ਤੜਕੇ ਸੰਦੇਹਾ ਉੱਠ ਕੇ ਜੰਗਲ-ਪਾਣੀ ਬਾਹਰ ਖੇਤਾਂ ਵਿੱਚ ਜਾਂਦਾ ਤੇ ਫਿਰ ਨਹਾ-ਧੋ ਕੇ ਸੰਗਰੂਰ ਜਾਣ ਲਈ ਤਿਆਰ ਹੋ ਜਾਂਦਾ। ਐਨੇ ਨੂੰ ਉਹਦੀ ਮਾਮੀ ਉਹਦੀ ਰੋਟੀ ਬੰਨ੍ਹ ਦਿੰਦੀ ਸੀ। ਪ੍ਰੀਤਮ ਤੇ ਰਾਮਾ ਹੁਣ ਇਕੱਠੇ ਨਹੀਂ ਤੁਰਦੇ ਸਨ। ਪ੍ਰੀਤਮ ਥੋੜ੍ਹਾ ਦਿਨ ਚੜ੍ਹੇ ਘਰੋਂ ਨਿਕਲਦਾ। ਪ੍ਰੀਤਮ ਉੱਧਰੋਂ ਸੰਗਰੂਰੋਂ ਦਿਨ ਖੜ੍ਹੇ ਹੀ ਪਿੰਡ ਆ ਵੜਦਾ ਸੀ, ਜਦੋਂ ਕਿ ਰਾਮਾ ਖਾਸਾ ਹਨੇਰੇ ਹੋਏ ਪਹੁੰਚਦਾ। ਰਾਮਾ ਜਿਵੇਂ ਜਾਣ ਕੇ ਹੀ ਸਵੇਰੇ ਸੰਦੇਹਾਂ ਘਰੋਂ ਨਿਕਲ ਤੁਰਦਾ ਹੋਵੇ ਅਤੇ ਫਿਰ ਜਾਣ ਕੇ ਹੀ ਹਨੇਰੇ ਜਿਹੇ ਘਰ ਵੜਦਾ ਹੋਵੇ। ਲੱਖੇ ਦੀ ਬਹੂ ਕਰਕੇ ਉਹਨੂੰ ਸ਼ਾਇਦ ਕੋਈ ਸੰਗ ਜਿਹੀ ਚੜ੍ਹੀ ਰਹਿੰਦੀ, ਕੋਈ ਡਰ ਜਿਹਾ ਬੈਠਾ ਰਹਿੰਦਾ। ਉਹਦੇ ਅੰਦਰ ਇੱਕ ਸਮਝਦਾਰੀ ਪੈਦਾ ਹੋਣ ਲੱਗੀ ਸੀ। ਇਹੀ ਫੱਗਣ-ਚੇਤ ਦੀ ਰੁੱਤ ਸੀ। ਰਾਤ ਨੂੰ ਛੱਤ ਥੱਲੇ ਪਏ ਰਹੋ ਤਾਂ ਵੀ ਠੀਕ, ਬਾਹਰ ਅਸਮਾਨ ਥੱਲੇ ਵੀ ਠੀਕ ਸੀ। ਗਰਮੀ ਸ਼ੁਰੂ ਨਹੀਂ ਹੋਈ ਸੀ, ਪਾਲਾ ਨਹੀਂ ਸੀ ਹੁਣ। ਮਾਮੇ ਦੇ ਘਰ ਵਿੱਚ ਕਦੇ ਗਾਂ ਬੰਨ੍ਹਣ ਲਈ ਇੱਕ ਛੱਤੜਾ ਜਿਹਾ ਬਣਾਇਆ ਹੋਇਆ ਸੀ। ਇਹ ਛੱਤੜਾ ਗੂੜ੍ਹੇ ਸਿਆਲ ਲਈ ਵੀ ਠੀਕ ਸੀ, ਇੱਥੇ ਠੰਢ ਨਹੀਂ ਲੱਗਦੀ ਸੀ। ਰਾਮਾ ਇਸ ਛੱਤੜੇ ਹੇਠਾਂ ਰਾਤ ਨੂੰ ਸੌਂਦਾ ਹੁੰਦਾ। ਰਾਤ ਨੂੰ ਮੰਜਾ ਡਾਹ ਲੈਂਦਾ, ਤੜਕੇ ਨੂੰ ਮੰਜਾ ਖੜ੍ਹਾ ਕਰਕੇ ਮੰਜੇ ਉੱਤੇ ਹੀ ਬਿਸਤਰਾ ਇਕੱਠਾ ਕਰਕੇ ਰੱਖ ਦਿੰਦਾ। ਦਰੀ ਖੇਸ ਤੇ ਸਿਰਹਾਣਾ। ਪ੍ਰੀਤਮ ਛੋਟੀ ਬੈਠਕ ਵਿੱਚ ਸੌਂਦਾ। ਬੈਠਕ ਵਿੱਚ ਚਾਹੇ ਇੱਕ ਮੰਜਾ ਹੋਰ ਡਹਿ ਸਕਦਾ ਸੀ, ਪਰ ਪ੍ਰੀਤਮ ਘਰਾੜੇ ਬਹੁਤ ਭਿਆਨਕ ਮਾਰਦਾ ਸੀ। ਰਾਮੇ ਨੂੰ ਸਵਾਰ ਕੇ ਨੀਂਦ ਨਹੀਂ ਆਉਂਦੀ ਸੀ। ਇਸੇ ਕਰਕੇ ਉਹਨੂੰ ਗਾਂ ਦਾ ਛੱਤੜਾ ਪਸੰਦ ਸੀ। ਘਰ ਦੀ ਇੱਕੋ ਵੱਡੀ ਸਬਾਤ ਸੀ। ਵਿਚਾਲੇ ਲਾਟੈਣ ਪਾ ਕੇ ਕੜੀਆਂ ਸ਼ਤੀਰਾਂ ਦੀ ਛੱਤ। ਸਬਾਤ ਦੇ ਦੋ ਬਾਰ ਸਨ। ਸਬਾਤ ਅੰਦਰ ਵਿਚਕਾਰ ਜਿਹੇ ਸੰਦੂਖ ਰੱਖਿਆ ਹੋਇਆ ਸੀ ਅਤੇ ਹੋਰ ਇੱਕ ਨਿੱਕਸੁੱਕ ਜਿਹਾ, ਜਿਹੜਾ ਉੱਚਾ ਉੱਠ ਕੇ ਲਟੈਣ ਨੂੰ ਛੂਹਣ ਤੱਕ ਜਾਂਦਾ। ਇਸ ਸਾਰੇ ਕੁਝ ਨੇ ਸਬਾਤ ਨੂੰ ਦੋ ਹਿੱਸਿਆਂ ਵਿੱਚ ਵੰਡਿਆ ਹੋਇਆ ਸੀ। ਹੁਣ ਇੱਕ ਹਿੱਸੇ ਵਿੱਚ ਨਛੱਤਰੋ ਸੌਂਦੀ ਸੀ ਅਤੇ ਦੂਜੇ ਹਿੱਸੇ ਵਿੱਚ ਲਖਵੀਰ ਤੇ ਪਰਮਜੀਤ। ਲਖਵੀਰ ਜੇ ਕਦੇ ਹਰੀਗੜ੍ਹ ਰਾਤ ਰਹਿ ਪੈਂਦਾ ਤਾਂ ਪਰਮਜੀਤ ਫਿਰ ਵੀ ਉੱਥੇ ਹੀ ਪੈਂਦੀ, ਇਕੱਲੀ ਪਈ ਰਹਿੰਦੀ। ਕਾਹਦਾ ਡਰ ਸੀ? ਉਹ ਸੱਸ ਕੋਲ ਜਾ ਕੇ ਮੰਜਾ ਨਹੀਂ ਡਾਹੁੰਦੀ ਸੀ। ਪਰਮਜੀਤ ਜਸਬੀਰ ਦੀ ਬਹੂ ਜਿਹੀ ਗੁੰਮਸੁੰਮ ਨਹੀਂ ਸੀ। ਜਸਬੀਰ ਦੀ ਬਹੂ ਜਿੰਨਾ ਵੀ ਚਿਰ ਬੜੁੱਖੀ ਰਹੀ, ਉਹਨੇ ਰਾਮੇ ਨਾਲ ਬੋਲਣਾ ਤਾਂ ਕੀ, ਉਹਦੇ ਸਾਹਮਣੇ ਅੱਖ ਵੀ ਨਹੀਂ ਪੁੱਟਦੀ ਸੀ। ਹਮੇਸ਼ਾ ਪਲਕਾਂ ਝੁਕਾ ਕੇ ਰੱਖਦੀ, ਬਹੁਤੀ ਹੀ ਸ਼ਰਮ-ਹਜ਼ੂਰ ਸੀ ਉਹ। ਪਰ ਪਰਮਜੀਤ ਨੂੰ ਤਾਂ ਭੋਰਾ ਸੰਗ-ਸ਼ਰਮ ਨਹੀਂ ਸੀ। ਰਾਮੇ ਨੂੰ ਕੁਝ ਨਾ ਕੁਝ ਬੋਲਦੀ ਹੀ ਰਹਿੰਦੀ।
ਹੈਂ ਵੇ ਦਿਉਰਾ, ਕਿਉਂ ਵੇ ਦਿਉਰਾ, ਬੋਲਦਾ ਨਹੀਂ ਦਿਉਰਾ? ਉਹਦੀ ਜ਼ਬਾਨ ਕੈਂਚੀ ਵਾਂਗ ਚੱਲਦੀ ਸੀ। ਬੱਸ ਉਹ ਪ੍ਰੀਤਮ ਸਾਹਮਣੇ ਚੁੱਪ ਰਹਿੰਦੀ, ਸਹੁਰੇ ਦਾ ਅਦਬ ਕਰਦੀ। ਨਛੱਤਰੋਂ ਜਾਂ ਲਖਵੀਰ ਦਾ ਉਹਨੂੰ ਕੋਈ ਡਰ-ਭੈਅ ਨਹੀਂ ਸੀ। ਰਾਮੇ ਨਾਲ ਉਹਦੀਆਂ ਮਿੱਠੀਆਂ ਚਹੇਡਾਂ ਸੁਣ ਕੇ ਮਾਂ-ਪੁੱਤ ਅੱਖਾਂ ਵਿੱਚ ਹੀ ਮੁਸਕਰਾਉਂਦੇ। ਉਹਨਾਂ ਨੂੰ ਕੋਈ ਸ਼ਿਕਾਇਤ ਨਹੀਂ ਸੀ, ਕੋਈ ਗਿਲਾ ਨਹੀਂ। ਉਹ ਸਗੋਂ ਰਾਮੇ ਦੇ ਚੁੱਪ-ਗੜੁੱਪ ਸੁਭਾਅ ਉੱਤੇ ਹੱਸਣ ਲੱਗਦੇ। ਮਾਮੀ ਆਖਦੀ, "ਚੰਦਰਿਆ, ਕੋਈ ਤਾਂ ਜਵਾਬ ਦਿਆ ਕਰ, ਤੈਥੋਂ ਤਾਂ ਇੱਕ ਬੋਲ ਵੀ ਨਹੀਂ ਸਰਦਾ।" ਫਿਰ ਆਖਣ ਲੱਗਦੀ, "ਜੇ ਤੇਰੀ ਇਹੋ ਜਿਹੀ ਹੋਈ ਕੋਈ, ਫਿਰ ਤਾਂ ਭਾਈ ਤੂੰ ਖਾਧਾ-ਪੀਤਾ ਜਾਵੇਂਗਾ।" ਮਾਮੀ ਦੀਆਂ ਗੱਲਾਂ ਸੁਣ ਕੇ ਰਾਮਾ ਸਿਰਫ਼ ਮੁਸਕਰਾਉਂਦਾ ਹੀ। ਚੰਨ-ਚਾਨਣੀ ਰਾਤ ਸੀ। ਛੱਤੜੇ ਥੱਲੇ ਮੱਧਮ ਦੀਵੇ ਜਿਹੇ ਚਾਨਣ ਸੀ। ਰਾਮਾ ਸੰਗਰੂਰੋਂ ਥੱਕਿਆ-ਟੁੱਟਿਆ ਆਇਆ ਸੀ। ਗਰਮ ਪਾਣੀ ਲੈ ਕੇ ਨਹਾਤਾ ਸੀ ਅਤੇ ਹੁਣ ਛੱਤੜੇ ਥੱਲੇ ਬੈਠਾ ਰੋਟੀ ਨੂੰ ਉਡੀਕ ਰਿਹਾ ਸੀ। ਉਹਨੂੰ ਸੰਦੇਹਾਂ ਹੀ ਨੀਂਦ ਆਉਣ ਲੱਗੀ ਸੀ। ਉਹ ਚਾਹੁੰਦਾ ਸੀ ਛੇਤੀ ਹੀ ਉਹ ਰੋਟੀ ਖਾਵੇ ਅਤੇ ਪੈ ਜਾਵੇ। ਉਸ ਦਿਨ ਲਖਵੀਰ ਹਰੀਗੜ੍ਹੋਂ ਨਹੀਂ ਆਇਆ ਸੀ। ਹੁਣ ਤੱਕ ਆਉਣ ਦੀ ਕੋਈ ਆਸ ਵੀ ਨਹੀਂ ਸੀ। ਪ੍ਰੀਤਮ ਤੇ ਨਛੱਤਰੋ ਰੋਟੀ ਖਾਈ ਬੈਠੇ ਸਨ। ਪ੍ਰੀਤਮ ਆਪਣੀ ਬੈਠਕ ਵਿੱਚ ਚਲਿਆ ਗਿਆ ਸੀ ਅਤੇ ਨਛੱਤਰੋ ਸਵਾਤ ਵਿੱਚ ਖੰਘਦੀ ਫਿਰਦੀ ਆਪਣਾ ਬਿਸਤਰਾ ਝਾੜ ਕੇ ਵਿਛਾ ਰਹੀ ਸੀ। ਪਰਮਜੀਤ ਨੇ ਰੋਟੀ ਹਾਲੇ ਖਾਧੀ ਨਹੀਂ ਸੀ। ਉਹ ਲਖਵੀਰ ਨੂੰ ਉਡੀਕ ਰਹੀ ਹੋਵੇਗੀ। ਤੇ ਫਿਰ ਛੱਤੜੇ ਥੱਲੇ ਚੁੱਪ ਬੈਠੇ ਰਾਮੇ ਨੂੰ ਦੇਖ ਕੇ ਉਹਨੇ ਥਾਲੀ ਵਿੱਚ ਦਾਲ ਦੀ ਕੌਲੀ ਰੱਖੀ, ਰੋਟੀਆਂ ਦੇ ਖੰਨੇ ਕਰ ਦਿੱਤੇ। ਇੱਕ ਹੱਥ ਵਿੱਚ ਥਾਲੀ, ਦੂਜੇ ਹੱਥ ਵਿੱਚ ਪਾਣੀ ਦਾ ਗਲਾਸ ਉਹ ਹਨੇਰੀ ਵਾਂਗ ਛੱਤੜੇ ਥੱਲੇ ਆਈ। ਕਹਿੰਦੀ, "ਫੜ ਵੇ ਰੋਟੀ, ਬੇਬੇ ਦਾ ਕੀ ਪਤਾ ਏ ਕਦੋਂ ਵਿਹਲੀ ਹੋਊਗੀ।" ਥਾਲੀ ਉਹਦੇ ਹੱਥਾਂ ਵਿੱਚ ਦੇ ਕੇ ਗਲਾਸ ਉਹਨੇ ਭੁੰਜੇ ਧਰ ਦਿੱਤਾ। ਰਾਮੇ ਨੇ ਡੌਲੇ ਦੀ ਚੂੰਢੀ ਭਰ ਲਈ। ਉਹ ਤੜਫ਼ ਕੇ ਰਹਿ ਗਿਆ, ਜਿਵੇਂ ਕੋਈ ਜ਼ਹਿਰੀਲਾ ਕੀੜਾ ਲੜ ਗਿਆ ਹੋਵੇ। ਦੂਜੇ ਹੱਥ ਨਾਲ ਡੌਲਾ ਘੁੱਟ ਲਿਆ। ਪਰਮਜੀਤ ਨੇ ਉਹਦੇ ਕੰਨਾਂ ਕੋਲ ਮੂੰਹ ਕੀਤਾ, "ਜਾਗਦਾ ਰਹੀਂ ਵੇ, ਡਰ ਨਾ ਜਾਈਂ।" ਰੋਟੀ ਦੀ ਬੁਰਕੀ ਮੂੰਹ ਵਿੱਚ ਪਾ ਕੇ ਉਹ ਚੱਬਣੀ-ਚਿੱਥਣੀ ਭੁੱਲ ਜਾਂਦਾ, ਜਿਵੇਂ ਉਹ ਰੋਟੀ ਨਹੀਂ ਖਾ ਰਿਹਾ ਸੀ, ਕੋਈ ਸੋਚ ਉਹਨੂੰ ਖਾ ਰਹੀ ਸੀ। ਉਹ ਅੱਧੀਆਂ ਰੋਟੀਆਂ ਮਸਾਂ ਖਾ ਸਕਿਆ। ਦਾਲ ਦੀਆਂ ਦੋ ਘੁੱਟਾਂ ਭਰੀਆਂ ਤੇ ਪਾਣੀ ਪੀ ਲਿਆ। ਉਹਦਾ ਜੀਅ ਕੀਤਾ ਕਿ ਜੂਠੇ ਭਾਂਡੇ ਚੁੱਕ ਕੇ ਚੁੱਲ੍ਹੇ ਦੀ ਸੁਆਹ ਕੋਲ ਧਰ ਆਵੇ, ਪਰ ਇਹ ਵੀ ਉਹ ਨਹੀਂ ਕਰ ਸਕਿਆ। ਅੱਖਾਂ ਵਿੱਚ ਉਤਰੀ ਨੀਂਦ ਕਦੋਂ ਦੀ ਉੱਡ ਗਈ ਸੀ। ਖਾਸੀ ਰਾਤ ਤੱਕ ਉਹ ਸੌਂ ਨਹੀਂ ਸਕਿਆ। ਅੱਖ ਲੱਗਦੀ ਸੀ, ਫਿਰ ਖੁੱਲ੍ਹ ਜਾਂਦੀ। ਕਦੇ ਉਹ ਉਸ ਘੜੀ ਨੂੰ ਉਡੀਕਣ ਲੱਗਦਾ, ਕਦੇ ਉਹ ਸੌਂ ਜਾਣਾ ਚਾਹੁੰਦਾ, ਉਮੀਦ ਕਰਦਾ ਕਿ ਅਜਿਹਾ ਵੇਲਾ ਨਹੀਂ ਆਵੇਗਾ। ਤੇ ਫਿਰ ਭੂਰੀ ਕੰਨੀ ਵਾਲਾ ਚੰਦ ਜਦੋਂ ਪੱਛੋਂ ਦੀ ਗੋਦ ਵਿੱਚ ਲਹਿ ਜਾਣਾ ਚਾਹੁੰਦਾ ਸੀ। ਉਹ ਪੂਰੀ ਗੂੜ੍ਹੀ ਨੀਂਦ ਵਿੱਚ ਸੀ। ਘੜੀ ਜਿਵੇਂ ਟਲ ਗਈ ਹੋਵੇ, ਜਿਵੇਂ ਕੋਈ ਰਾਹ ਭੁੱਲ ਗਿਆ ਹੋਵੇ। ਇੱਕ ਪਰਛਾਵਾਂ ਸਵਾਤ ਵਿੱਚੋਂ ਪੋਲੇ ਪੈਰੀਂ ਬਾਹਰ ਹੋਇਆ ਅਤੇ ਛੱਤੜੇ ਥੱਲੇ ਆ ਕੇ ਅਲੋਪ ਹੋ ਗਿਆ। ਪੱਛੋਂ ਦਾ ਚੰਦ ਕਿਧਰੇ ਨਹੀਂ ਡੁੱਬਿਆ ਸੀ, ਉਹ ਤਾਂ ਮੁੜ ਕੇ ਸਿਖਰ ਅਸਮਾਨ ਉੱਤੇ ਪੂਰਾ ਦਹਿਕਣ ਲੱਗਿਆ ਸੀ। ਭੂਰੀ ਹੋਈ ਕੰਨੀ ਪਤਾ ਨਹੀਂ ਕਦੋਂ ਮੁੜ ਕੇ ਆ ਜੁੜੀ ਸੀ। ਪਰਮਜੀਤ ਉਮਰ ਵਿੱਚ ਰਾਮੇ ਨਾਲੋਂ ਖਾਸੀ ਵੱਡੀ ਸੀ। ਉਹ ਕੁੜੀ ਨਹੀਂ ਰਹਿ ਗਈ ਸੀ, ਤੀਵੀਂ ਜਿਹੀ ਲੱਗਦੀ। ਰਾਮਾ ਉਮਰ ਵਿੱਚ ਉਹਦੇ ਨਾਲੋਂ ਖਾਸਾ ਛੋਟਾ ਸੀ। ਅੱਲ੍ਹੜ ਜਿਹਾ ਮੁੰਡਾ। ਕੁਝ ਦਿਨਾਂ ਵਿੱਚ ਹੀ ਉਹ ਬੰਦਾ ਦਿਸਣ ਲੱਗ ਪਿਆ ਸੀ। ਜਦੋਂ ਕਿਸੇ ਦਿਨ ਲਖਵੀਰ ਹਰੀਗੜ੍ਹੋਂ ਮੁੜਦਾ ਨਹੀਂ ਸੀ, ਉਹ ਇਵੇਂ ਕਰਦੀ, ਅੱਧੀ ਰਾਤ ਉਸ ਪਾਸੇ, ਅੱਧੀ ਰਾਤ ਉਸ ਪਾਸੇ। ਉਹ ਚੁੱਪਚਾਪ ਆਪਣੀ ਸਵਾਤ ਵਿੱਚੋਂ ਉੱਠਦੀ ਅਤੇ ਪੋਲੇ ਪੈਰੀਂ ਇੱਕ ਪਰਛਾਵੇਂ ਵਾਂਗ ਛੱਤੜੇ ਥੱਲੇ ਆ ਕੇ ਗਾਇਬ ਹੋ ਜਾਂਦੀ। ਫਿਰ ਜਿਵੇਂ ਰਾਮੇ ਨੂੰ ਕੋਈ ਅਮਲ ਪੈ ਗਿਆ ਹੋਵੇ, ਉਹ ਕੰਮ ਛੱਡਣ ਲੱਗ ਪਿਆ। ਕਿਸੇ-ਕਿਸੇ ਦਿਨ ਉਹ ਸਵੇਰੇ ਐਨ ਤਿਆਰ ਹੋਇਆ ਬੈਠਾ ਹੁੰਦਾ, ਰੋਟੀ ਵਾਲਾ ਝੋਲਾ ਸਾਈਕਲ ਦੇ ਹੈਂਡਲ ਨੂੰ ਬੰਨ੍ਹ ਚੁੱਕਿਆ ਹੁੰਦਾ।
ਪ੍ਰੀਤਮ ਸੰਗਰੂਰ ਨੂੰ ਜਾ ਚੁੱਕਿਆ ਹੁੰਦਾ। ਲਖਵੀਰ ਹਰੀਗੜ੍ਹ ਨੂੰ ਤੁਰ ਜਾਂਦਾ, ਪਰ ਰਾਮਾ ਛੱਤੜੇ ਥੱਲੇ ਪਿਆ ਪਤਾ ਨਹੀਂ ਕੀ ਸੋਚ ਰਿਹਾ ਹੁੰਦਾ। ਮਾਮੀ ਪੁੱਛਦੀ, "ਰਾਮਿਆ ਵੇ ਭਾਈ, ਅੱਜ ਤੁਰਿਆ ਨੀਂ ਹਾਲੇ?" "ਬੱਸ ਜਾਨਾਂ ਮਾਮੀ," ਉਹ ਦੱਬਵਾਂ ਜਿਹਾ ਮੂੰਹੋਂ ਬੋਲਦਾ। "ਵੇ ਅੱਜ ਸਲਾਹ ਨੀਂ ਤੇਰੀ ਜਾਣ ਦੀ?" ਉਹ ਬੋਲਦੀ। ਮਾਮੀ: "ਸਾਲਾ ਚਿੱਤ ਜਿਹਾ ਘਿਰੀ ਜਾਂਦਾ ਏ, ਲੱਗਦਾ ਜਿਵੇਂ ਉੱਪਰ ਛੱਲ ਆਊਗੀ, ਸਿਰ ਵੀ ਭਾਰੀ-ਭਾਰੀ ਐ।" ਰਾਮਾ ਪਾਸਾ ਮਾਰਦਾ। "ਗੋਲੀ ਲਿਆ ਕੇ ਦੇਵਾਂ ਰਾਜੂ ਦੀ ਦੁਕਾਨ ਤੋਂ?" ਮਾਮੀ ਫ਼ਿਕਰ ਕਰਦੀ। "ਘਰੇ ਈ ਪਈ ਹੋਊ ਕੋਈ ਹਾਜ਼ਮੇ ਦੀ ਦਵਾਈ।" ਰਾਮਾ ਪਿਆ-ਪਿਆ ਬੋਲਦਾ, ਬਹੁਤ ਧੀਮਾ, ਜਿਵੇਂ ਉਹਦਾ ਬੋਲ ਅੱਧਾ ਰਹਿ ਜਾਂਦਾ ਹੋਵੇ, "ਘਰੇ ਤਾਂ ਕੁਛ ਲੱਗਦਾ ਨੀਂ, ਮੈਂ ਜਾਂਨੀ ਆਂ।" ਉਹ ਘਰੋਂ ਬਾਹਰ ਹੋ ਜਾਂਦੀ। ਰਾਜੂ ਦੀ ਦੁਕਾਨ ਪਿੰਡ ਦੇ ਵਿਚਾਲੇ ਸੀ। ਉਹ ਕੋਈ ਡਾਕਟਰ ਤਾਂ ਨਹੀਂ ਸੀ, ਘਰਾਂ ਵਿੱਚ ਆਮ ਵਰਤੋਂ ਦੀਆਂ ਸਸਤੀਆਂ ਜਿਹੀਆਂ ਦਵਾਈਆਂ ਰੱਖਦਾ ਹੁੰਦਾ। ਉਹਨੂੰ ਇੰਨਾ ਗਿਆਨ ਜ਼ਰੂਰ ਸੀ ਕਿ ਕਿਹੜੀ ਬਿਮਾਰੀ ਦੀ ਕਿਹੜੀ ਦਵਾਈ ਹੈ। ਉਹਦੇ ਕੋਲ ਕਈ ਕਿਸਮ ਦੀਆਂ ਪੱਤਿਆਂ ਵਾਲੀਆਂ ਗੋਲੀਆਂ ਸਨ। ਪ੍ਰੀਤਮ ਦੇ ਘਰ ਤੋਂ ਰਾਜੂ ਦੀ ਦੁਕਾਨ ਖਾਸੀ ਦੂਰ ਸੀ। ਜਦੋਂ ਨੂੰ ਨਛੱਤਰੋ ਘਰ ਪਹੁੰਚਦੀ, ਰਾਮਾ ਮੰਜੇ ਦੀ ਬਾਹੀ ਉੱਤੇ ਬੈਠਾ ਸਿਰ ਦੇ ਵਾਲਾਂ ਦਾ ਜੂੜਾ ਦੁਬਾਰਾ ਬੰਨ੍ਹ ਰਿਹਾ ਹੁੰਦਾ। ਪਰਮਜੀਤ ਥੋੜ੍ਹਾ ਹਟ ਕੇ ਪਰ੍ਹਾਂ ਖੜ੍ਹੀ ਹੁੰਦੀ, ਚੁੰਨੀ ਦੇ ਪੱਲੇ ਨਾਲ ਵਾਰ-ਵਾਰ ਆਪਣੀਆਂ ਗੱਲ੍ਹਾਂ ਰਗੜਦੀ ਅਤੇ ਬੁੱਲ੍ਹ ਪੂੰਝ-ਪੂੰਝ ਉਹਨਾਂ ਵਿੱਚ ਦੁਬਾਰਾ ਓਨਾ ਹੀ ਖ਼ੂਨ ਭਰਨ ਦੀ ਕੋਸ਼ਿਸ਼ ਕਰਦੀ। "ਐਡਾ ਤਾਂ ਦਿਨ ਚੜ੍ਹ ਆਇਆ, ਹੁਣ ਕੀ ਕਰੇਂਗਾ ਸੰਗਰੂਰ ਜਾ ਕੇ?" ਉਹ ਜ਼ਿੱਦ ਪਈ ਹੋਈ ਸੀ। "ਨਹੀਂ, ਪੀਣਾ ਬਹੁਤ ਇਕੱਠਾ ਹੋਇਆ ਪਿਆ ਹੋਣਾ ਏ, ਕੱਲ੍ਹ ਨੂੰ ਫਿਰ ਲਾਲਾ ਕਲੇਸ਼ ਕਰੂਗਾ, ਬਾਹਲਾ ਭੈੜਾ ਏ ਕੰਜਰ ਦਾ ਕਰਿਆੜ।" ਉਹ ਆਪਣੀ ਮਜਬੂਰੀ ਜ਼ਾਹਰ ਕਰਦਾ। "ਐਥੇ ਜਿਹੜਾ ਪੀਹਣਾ ਇਕੱਠਾ ਹੋਇਆ ਪਿਆ, ਉਹਦਾ ਮੈਂ ਕੀ ਲਾਜ ਬਣਾਵਾਂ?" ਸਿਰ ਦੇ ਵਾਲਾਂ ਦਾ ਕੰਘਾ ਰੋਕ ਕੇ ਉਹ ਪਰਮਜੀਤ ਵੱਲ ਤਿੱਖਾ ਝਾਕਦਾ ਅਤੇ ਕੁਝ ਸਮਝਣ ਦੀ ਕੋਸ਼ਿਸ਼ ਕਰਦਾ, ਫਿਰ ਸਵਾਲ ਕਰਦਾ, "ਕਿਉਂ ਬਾਈ ਨੀ ਕੁਛ ਨਿਬੇੜਦਾ?" "ਦਾਣਾ ਵੀ ਨਹੀਂ, ਉਹ ਤਾਂ ਹਰੀਗੜ੍ਹੋਂ ਦਾਰੂ ਦਾ ਅੰਨ੍ਹਾ ਹੋਇਆ ਘਰ ਵੜਦਾ ਏ। ਰੋਟੀ ਵੀ ਅੱਧ-ਪਚੱਧੀ ਖਾਂਦਾ, ਸੌਂ ਜਾਂਦਾ ਬੱਸ। ਉਹਨੂੰ ਤਾਂ ਕਾਸੇ ਦਾ ਪਤਾ ਈ ਨਹੀਂ ਰਹਿੰਦਾ। ਮੈਂ ਤੜਕੇ ਨੂੰ ਨਿੱਤ ਕੋਰੀ ਦੇਹ ਲੈ ਕੇ ਮੰਜਾ ਛੱਡਦੀ ਆਂ।" ਪਰਮਜੀਤ ਦੇ ਸਾਰੇ ਦੇ ਸਾਰੇ ਸਰੀਰ ਨਾਲ ਉਹਦੀ ਜ਼ਬਾਨ ਵੀ ਥਿੜਕ ਰਹੀ ਹੁੰਦੀ। ਲਫ਼ਜ਼ਾਂ ਦੀ ਅਰਜ਼ੋਈ ਬਹੁਤ ਗਹਿਰੀ ਉੱਤਰ ਚੁੱਕੀ ਹੁੰਦੀ। ਬੁੜ੍ਹੀ ਨੂੰ ਬਾਹਰ ਵੜਦੀ ਦੇਖ ਕੇ ਪਰਮਜੀਤ ਸਵਾਦ ਵੱਲ ਪਰ੍ਹਾਂ ਨੂੰ ਤੁਰ ਜਾਂਦੀ। ਰਾਮਾ ਖੁੱਲ੍ਹਾ ਜੂੜਾ ਛੱਡ ਕੇ ਮੰਜੇ ਉੱਤੇ ਫਿਰ ਡਿੱਗ ਪੈਂਦਾ ਤੇ ਔਖਾ ਜਿਹਾ ਹੋਣ ਲੱਗਦਾ। ਮਾਮੀ ਦੀ ਗੋਲੀ ਉਹਨੂੰ ਕੋਈ ਫ਼ਰਕ ਨਹੀਂ ਪਾਉਂਦੀ ਸੀ। ਪ੍ਰੀਤਮ ਨੂੰ ਲੱਗਦਾ ਜਿਵੇਂ ਰਾਮੇ ਦਾ ਸੁਭਾਅ ਬਦਲਦਾ ਜਾ ਰਿਹਾ ਹੋਵੇ। ਉਹ ਪਹਿਲਾਂ ਨਾਲੋਂ ਜ਼ਿੰਮੇਵਾਰ ਅਤੇ ਅਭਿਮਾਨੀ ਜਿਹਾ ਹੁੰਦਾ ਜਾ ਰਿਹਾ ਸੀ। ਗੱਲਾਂ ਕਰਦਾ ਜਿਵੇਂ ਉਹ ਕੋਈ ਚੀਜ਼ ਹੋਵੇ। ਕਦੇ-ਕਦੇ ਪ੍ਰੀਤਮ ਨੂੰ ਮੱਤਾਂ ਦੇਣ ਲੱਗਦਾ ਤਾਂ ਪ੍ਰੀਤਮ ਦਾ ਮਨ ਹੱਸਦਾ। ਉਹਦੇ ਰਹਿਣ-ਸਹਿਣ ਵਿੱਚ ਫ਼ਰਕ ਆ ਗਿਆ ਸੀ। ਪੱਗ ਪਹਿਲਾਂ ਨਾਲੋਂ ਤਿੱਖੀ ਬੰਨ੍ਹੀ ਹੁੰਦੀ, ਲੜ ਪੋਚਵੇਂ ਅਤੇ ਟੂਟੀਦਾਰ ਪੱਗ। ਪਹਿਲਾਂ ਤਾਂ ਉਹ ਪੱਗ ਸਿਰ ਨੂੰ ਲਵੇਟ ਜਿਹਾ ਲੈਂਦਾ ਹੁੰਦਾ। ਪ੍ਰੀਤਮ ਨੂੰ ਉਹਦਾ ਕੁੜਤਾ-ਪਜਾਮਾ ਪਹਿਲਾਂ ਨਾਲੋਂ ਬਹੁਤ ਨਿੱਖਰਿਆ ਲੱਗਦਾ, ਐਨ ਵਾਲ ਕੱਢੇ ਹੋਏ। ਉਹਨੂੰ ਰਾਮੇ ਦੀਆਂ ਅੱਖਾਂ ਮਸਤ-ਮਸਤ ਲੱਗਦੀਆਂ, ਮੀਚੀਆਂ-ਮੀਚੀਆਂ ਤੇ ਖਚਰੀਆਂ ਜਿਹੀਆਂ। ਹੁਣ ਉਹ ਪੂਰਾ ਖੰਗਾਰ ਕੇ ਆਪਣਾ ਥੁੱਕ ਦੂਰ ਪਰ੍ਹੇ ਸੁੱਟਦਾ ਸੀ। ਨਛੱਤਰੋ ਇਹ ਦੇਖ ਕੇ ਹੈਰਾਨ ਜਿਹੀ ਰਹਿਣ ਲੱਗੀ, ਜਦੋਂ ਉਹਨੂੰ ਪਤਾ ਲੱਗਿਆ ਕਿ ਪਰਮਜੀਤ ਲਖਵੀਰ ਦੇ ਕੱਪੜਿਆਂ ਨਾਲ ਰਾਮੇ ਦੇ ਕੱਪੜੇ ਵੀ ਧੋ ਦਿੰਦੀ ਹੈ। ਪਹਿਲਾਂ ਅਜਿਹਾ ਨਹੀਂ ਸੀ। ਪਹਿਲਾਂ ਤਾਂ ਰਾਮਾ ਆਪਣੇ ਕੱਪੜੇ ਆਪ ਧੋਂਦਾ ਹੁੰਦਾ। ਸੰਗਰੂਰੋਂ ਆ ਕੇ ਨਹਾਉਣ ਲੱਗਿਆਂ ਹੀ ਕੁੜਤਾ-ਪਜਾਮਾ ਤੇ ਹੋਰ ਆਪਣੇ ਕੱਪੜੇ ਧੋ ਲੈਂਦਾ। ਬੁੜ੍ਹੀ ਦਾ ਦਿਲ ਕਿਸੇ ਅਕਹਿ ਭੈਅ ਨਾਲ ਬੈਠ-ਬੈਠ ਜਾਂਦਾ।
ਜਦੋਂ ਉਹ ਦੇਖਦੀ ਕਿ ਬਹੂ ਰਾਮੇ ਦੀ ਧੋਤੀ ਹੋਈ ਪੱਗ ਨੂੰ ਕਿਵੇਂ ਤਹਿਆਂ ਮਾਰ-ਮਾਰ ਰੱਖਦੀ ਹੈ। ਤੇ ਫਿਰ ਨਛੱਤਰੋ ਨੇ ਦੋ ਵਾਰ ਆਪਣੇ ਅੱਖੀਂ ਪਰਮਜੀਤ ਨੂੰ ਸਵਾਤ ਵਿੱਚੋਂ ਉੱਠ ਕੇ ਗਾਂ ਵਾਲੇ ਛੱਤੜੇ ਵਿੱਚ ਜਾਂਦੀ ਦੇਖਿਆ ਸੀ। ਪਹਿਲੀ ਵਾਰ ਦੇਖਿਆ ਤਾਂ ਉਹਦਾ ਸਾਹ ਉੱਤੇ ਦਾ ਉੱਤੇ ਤੇ ਥੱਲੇ ਦਾ ਥੱਲੇ ਹੀ ਅਟਕ ਕੇ ਰਹਿ ਗਿਆ ਸੀ, ਜਿਵੇਂ ਧਰਤੀ ਆਸਮਾਨ ਇੱਕ ਹੋ ਗਏ ਹੋਣ। ਦੂਜੀ ਵਾਰ ਉਹ ਬੜੀ ਤਸੱਲੀ ਨਾਲ ਇਸ ਮਾੜੇ ਵਕਤ ਨੂੰ ਭਾਂਪਦੀ ਰਹੀ ਸੀ। ਇੱਕ ਭੇਤ ਸੀ ਜਿਹੜਾ ਉਸਨੇ ਆਪਣੇ ਅੰਦਰ ਦੀ ਹਾਰੇ ਦੀ ਅੱਗ ਵਾਂਗ ਦੱਬ ਲਿਆ ਸੀ। ਇੱਕ ਅੱਗ ਜਿਹੜੀ ਉਸਨੇ ਚੁੱਪਚਾਪ ਆਪਣੇ ਅੰਦਰ ਨਿਗਲ ਲਈ ਸੀ। ਅੱਗ ਨੂੰ ਹਵਾ ਲਵਾਈ ਤਾਂ ਸਾਰਾ ਘਰ ਫੂਕਿਆ ਜਾਵੇਗਾ। ਇਸ ਭੇਤ ਦੀ ਅੱਗ ਨੂੰ ਉਸਨੇ ਪਾਣੀ ਵਾਂਗ ਪੀ ਲਿਆ। ਪ੍ਰੀਤਮ ਨੂੰ ਦੱਸੂੰ-ਦੱਸੂੰ ਕਰਦੀ ਨੇ ਵੀ ਦੱਸਿਆ ਨਹੀਂ। ਬੁੜ੍ਹਾ-ਬੁੜ੍ਹੀ ਚੁੱਪ-ਚੁੱਪ ਜਿਹੇ ਰਹਿੰਦੇ ਨੇ, ਪਤਾ ਨਹੀਂ ਕੀ ਗੱਲ। ਇੱਕ ਦਿਨ ਓਹਲਾ ਜਿਹਾ ਤਕਾ ਕੇ ਪਰਮਜੀਤ ਨੇ ਰਾਮੇ ਨੂੰ ਕਿਹਾ, ਕਿਸੇ ਗੱਲ ਦਾ ਪਤਾ ਨਾ ਲੱਗ ਗਿਆ ਹੋਵੇ। ਰਾਮਾ ਵੀ ਚਿੰਤਾ-ਧੁਰ ਸੀ। ਕੀ ਕਰਾਂਗੇ ਫੇਰ? ਕੱਪੜਿਆਂ ਆਲਾ ਝੋਲਾ ਚੱਕੂੰ ਮੈਂ ਤੇ ਵਗ ਜੂੰ ਚੱਠਿਆਂ ਨੂੰ, ਹੋਰ ਕੀ। ਤੂੰ ਤਾਂ ਉੱਠ ਜੇਂਗਾ, ਮੈਂ ਪੱਟੀ ਜਾਊਂ। ਮੈਂ ਕਿੱਧਰ ਜਾਊਂ ਫੇਰ? ਨਾ ਬਾਬਾ, ਬਚ ਕੇ ਰਿਹਾ ਕਰੀਏ, ਹੁਣ ਹਾਬੜ ਕੇ ਖਾਣ ਵਾਲੀ ਗੱਲ ਤਾਂ ਰਹੀ ਨੀ। ਇੱਕ ਦਿਨ ਝੁੰਝਲਾ ਕੇ ਜਿਹੇ ਪਰ ਠਰੰਮੇ ਭਰੇ ਲਹਿਜੇ ਵਿੱਚ ਨਛੱਤਰੋ ਨੇ ਪ੍ਰੀਤਮ ਕੋਲ ਗੱਲ ਤੋਰੀ, ਹੁਣ ਤਾਂ ਆਪਾਂ ਇਹਨੂੰ ਤੋਰ ਹੀ ਦੇਈਏ, ਕੰਮ ਸਾਰਾ ਜਾਣ ਗਿਆ ਚੱਕੀ ਦਾ, ਜਾਵੇ ਆਪਣੀ ਮਾਂ-ਪਿਓ ਕੋਲ। ਮੈਂ ਵੀ ਕਿੱਦਣ ਦਾ ਇਹੋ ਸੋਚੀ ਜਾਂਨਾਂ, ਅੱਜ ਆਖਦਾਂ ਇਹਨੂੰ। ਪ੍ਰੀਤਮ ਪਹਿਲਾਂ ਹੀ ਜਿਵੇਂ ਇਹੋ ਚਾਹੁੰਦਾ ਹੋਵੇ, ਨਾਲੇ ਹੜਬੋਕ ਹੋਇਆ ਫਿਰਦੈ, ਉਹਨਾਂ ਨੇ ਇਹਦਾ ਵਿਆਹ ਵੀ ਕਰਨਾ ਹੋਊ। ਨਛੱਤਰੋ ਆਖ ਰਹੀ ਸੀ, ਵਿਆਹ ਕਰਨ, ਕੁਛ ਕਰਨ, ਆਪਾਂ ਤਾਂ ਕੇਰਾਂ ਟੁਕੜੇ ਪਾ ਤਾ, ਹੁਣ ਜਾਵੇ ਆਪਦੇ ਘਰ ਨੂੰ, ਦਿਆਲੋ ਦੀ ਆਖੀ ਨਹੀਂ ਮੋੜੀ। ਹੋਰ ਇਹੀ ਤਾਂ ਹੈ। ਨਛੱਤਰੋ ਅੰਦਰੋਂ ਕਿਧਰੇ ਹੋਰ ਸੀ। ਪਤੀ-ਪਤਨੀ ਨੇ ਕੁਝ ਵੀ ਨਾ ਕਹਿ ਕੇ ਇੱਕ ਦੂਜੇ ਨੂੰ ਸਭ ਕੁਝ ਆਖ ਲਿਆ ਸੀ, ਸਭ ਸਮਝ ਲਿਆ ਸੀ ਤੇ ਫਿਰ ਪ੍ਰੀਤਮ ਨੇ ਇੱਕ ਦਿਨ ਤੜਕੇ-ਤੜਕੇ ਰਾਮੇ ਨੂੰ ਆਖਿਆ ਸੀ, ਆਹ ਮਹੀਨਾ ਪੂਰਾ ਕਰ ਲੈ, ਫਿਰ ਜਾ ਭਾਈ ਤੂੰ ਹੁਣ ਚੱਠਿਆਂ ਨੂੰ। ਇੱਥੇ ਸਾਰੀ ਉਮਰ ਥੋੜ੍ਹਾ ਬੈਠਾ ਰਹਿਣਾ, ਦਿਆਲੋ ਤਾਂ ਤੈਨੂੰ ਕਿੱਦਣ ਦੀ ਉਡੀਕਦੀ ਐ। ਰਾਮਾ ਇਹਨਾਂ ਸ਼ਬਦਾਂ ਨੂੰ ਕਿੱਦਣ ਦਾ ਉਡੀਕ ਰਿਹਾ ਸੀ। ਉਹਨੂੰ ਇਹ ਪਹਿਲਾਂ ਹੀ ਪਤਾ ਸੀ ਕਿ ਇੱਕ ਦਿਨ ਇੱਥੋਂ ਤੁਰ ਜਾਣ ਲਈ ਉਹਨੂੰ ਕਿਹਾ ਜਾਵੇਗਾ। ਉਹ ਬੋਲਿਆ, ਤਾਂ ਫਿਰ ਮਾਮਾ ਜੀ ਅੱਜ ਹੀ ਕਹਿ ਦਿਆਂ ਛਾਜਲੀ ਆਲਿਆਂ ਨੂੰ, ਆਪਦਾ ਕੋਈ ਹੋਰ ਇੰਤਜ਼ਾਮ ਕਰ ਲੈਣਗੇ। ਹਾਂ, ਕਹਿ ਦੀਂ। ਪ੍ਰੀਤਮ ਸੁਰਖ਼ਰੂ ਸੀ। ਮਾਮੇ ਦੀ ਆਖੀ ਗੱਲ ਤੋਂ ਬਾਅਦ ਉਸੇ ਬਿੰਦ ਜਿਵੇਂ ਉਹਦਾ ਦਿਲ ਉੱਖੜ ਗਿਆ ਹੋਵੇ, ਉਸੇ ਬਿੰਦ ਜਿਵੇਂ ਉਹਦਾ ਦਿਲ ਫਿਰ ਗਿਆ ਹੋਵੇ, ਉਸੇ ਬਿੰਦ ਜਿਵੇਂ ਉਹ ਚੱਠੀਂ ਪਹੁੰਚ ਗਿਆ ਹੋਵੇ, ਉਸੇ ਬਿੰਦ ਜਿਵੇਂ ਉਹਨੇ ਸੋਚਿਆ ਹੋਵੇ, ਇੱਥੇ ਬੜੁੱਖੀ ਉਹਦਾ ਕੀ ਐ, ਉਹਨੇ ਚੱਕੀ ਦਾ ਕੰਮ ਸਿੱਖ ਲਿਆ, ਹੁਣ ਜਾਵੇ ਆਪਣੇ ਮਾਪਿਆਂ ਕੋਲ, ਉੱਥੇ ਕਿਹੜਾ ਚੱਕੀਆਂ ਨਹੀਂ। ਪਰਮਜੀਤ। ਇਹ ਤਾਂ ਉਹਨੂੰ ਜੱਫਾ ਮਾਰੀ ਬੈਠੀ ਐ, ਆਪਦਾ ਸੁਆਦ ਪੂਰਾ ਕਰਦੀ ਐ, ਕਿਹੜਾ ਪਿਆਰ ਐ ਇਹਦਾ। ਮਹੀਨੇ ਦੇ ਚਾਰ ਦਿਨ ਬਾਕੀ ਰਹਿੰਦੇ ਸਨ। ਉਸ ਦਿਨ ਰਾਮਾ ਸੰਗਰੂਰ ਗਿਆ ਤਾਂ ਮੁੜ ਕੇ ਆਥਣ ਨੂੰ ਘਰ ਨਹੀਂ ਆਇਆ। ਮਾਮਾ-ਮਾਮੀ ਉਹਨੂੰ ਉਡੀਕਦੇ ਰਹੇ ਸਨ। ਬਹੁਤਾ ਤਾਂ ਪਰਮਜੀਤ ਨੇ ਉਡੀਕਿਆ ਸੀ। ਉਹ ਕਿਸੇ-ਕਿਸੇ ਦਿਨ ਇੰਜ ਸੰਗਰੂਰ ਹੀ ਰਹਿ ਪੈਂਦਾ ਸੀ, ਜਦੋਂ ਕੰਮ ਦਾ ਬਹੁਤਾ ਜ਼ੋਰ ਹੁੰਦਾ। ਅੱਧੀ ਰਾਤ ਤੱਕ ਚੱਕੀ ਚੱਲਦੀ ਰਹਿੰਦੀ, ਨਾਲੇ ਸਾਰਾ ਪੀਹਣਾ ਕੱਢ ਕੇ ਹੀ ਇੰਜਣ ਬੰਦ ਕਰਦੇ ਸਨ। ਫਿਰ ਰਾਮਾ ਕਿੱਥੇ ਜਾਂਦਾ? ਲਾਲਿਆਂ ਦੇ ਘਰੋਂ ਆਈ ਰੋਟੀ ਖਾਂਦਾ ਤੇ ਉੱਥੇ ਹੀ ਕਿਧਰੇ ਮੰਜਾ-ਬਿਸਤਰਾ ਵਿਛਾ ਕੇ ਪੈ ਜਾਂਦਾ।
ਉਸ ਦਿਨ ਕੰਮ ਦਾ ਚਾਹੇ ਇੰਨਾ ਜ਼ੋਰ ਨਹੀਂ ਸੀ, ਪੀਣੇ ਤਾਂ ਦਿਨ ਖੜ੍ਹੇ ਹੀ ਮੁੱਕ ਗਏ ਸਨ, ਪਰ ਉਹਦਾ ਬੁੜੱਖੀ ਜਾਣ ਨੂੰ ਜੀਅ ਨਹੀਂ ਕੀਤਾ। ਉਹ ਬੁੜੱਖਿਆਂ ਵੱਲੋਂ ਉਦਾਸੀਨ ਹੋ ਚੁੱਕਿਆ ਸੀ। ਹੁਣ ਉਹਨੂੰ ਆਪਣਾ ਪਿੰਡ ਚੱਠੇ ਦਿਸਦਾ ਸੀ, ਦਿਆਲੋ ਤੇ ਬਦਰਾ ਦਿਸਦੇ ਸਨ, ਬਖ਼ਤੌਰੇ ਦੀ ਕੁੜੀ ਗੇਲੋ ਦਿਸਦੀ ਸੀ। ਗੇਲੋ ਨੂੰ ਉਹਨੇ ਮੁੜ ਕੇ ਕਦੇ ਨਹੀਂ ਦੇਖਿਆ ਸੀ। ਜਿਉਂ ਪਿਰਥੀ ਦਾਸ ਦੇ ਡੇਰਿਓਂ ਹਟਿਆ, ਉਹ ਗੇਲੋ ਉਹਨੂੰ ਇੱਕ ਭੁੱਲ ਚੁੱਕੀ ਯਾਦ ਬਣ ਕੇ ਰਹਿ ਗਈ ਸੀ, ਜਿਵੇਂ ਉਹ ਉਸ ਕੁੜੀ ਨੂੰ ਜਾਣਦਾ ਹੀ ਨਾ ਹੋਵੇ। ਪਰ ਉਹ ਤਾਂ ਚੰਗੀ ਸੀ, ਚਾਹੇ ਮਾੜੀ ਸੀ, ਉਹਦੇ ਅੰਦਰ ਕਿਧਰੇ ਵਸੀ ਹੋਈ ਸੀ। ਉਹਨੇ ਹਮੇਸ਼ਾ ਉਹਨੂੰ ਯਾਦ ਰੱਖਿਆ ਸੀ। ਪਰਮਜੀਤ ਭਾਬੀ ਚਾਹੇ ਉਹਦੇ ਹੱਡਾਂ ਵਿੱਚ ਪਾਰਾ ਬਣ ਕੇ ਰਚ ਗਈ ਸੀ। ਪਰਮਜੀਤ ਜਿਵੇਂ ਉਹਦੀ ਜ਼ਰੂਰਤ ਸੀ ਜਾਂ ਉਹ ਪਰਮਜੀਤ ਭਾਬੀ ਦੀ ਜ਼ਰੂਰਤ ਸੀ। ਪਰ ਮਾਮੇ ਦਾ ਇੰਜ ਰੁੱਖੇ ਹੋ ਕੇ ਆਖਣਾ, "ਆਹ ਮਹੀਨਾ ਪੂਰਾ ਕਰ ਲੈ, ਫਿਰ ਭਾਈ ਜਾ ਤੂੰ ਚੱਠਿਆਂ ਨੂੰ," ਉਹਦੇ ਅੰਦਰ ਇੱਕ ਤਿੱਖੀ ਤੇਜ਼ ਛੁਰੀ ਵਾਂਗ ਲਹਿ ਗਿਆ ਸੀ। ਮਾਮੇ ਦੇ ਸ਼ਬਦਾਂ ਨੇ ਉਹਨੂੰ ਬੇਗਾਨਾ ਕਰ ਦਿੱਤਾ ਸੀ। ਉਹ ਆਟਾ ਚੱਕੀ ਵਾਲਿਆਂ ਨਾਲ ਮਹੀਨੇ ਦੇ ਆਖ਼ਰੀ ਦਿਨ ਹਿਸਾਬ-ਕਿਤਾਬ ਨਿਬੇੜ ਕੇ ਹੀ ਬੁੜੱਖੀ ਵੜਿਆ। ਉਹਦਾ ਚਿਹਰਾ ਉਦਾਸ ਸੀ, ਅੱਖਾਂ ਡੁੱਬੀਆਂ ਹੋਈਆਂ, ਜਿਵੇਂ ਉਹ ਬਹੁਤ ਦੇਰ ਰੋਂਦਾ ਰਿਹਾ ਹੋਵੇ। ਇੰਜ ਘਰ ਵੜਿਆ ਜਿਵੇਂ ਕੋਈ ਰਿਸ਼ਤੇਦਾਰ ਪਹਿਲੀ ਵਾਰ ਆਇਆ ਹੋਵੇ। ਨਿੱਤ ਵਾਂਗ ਆ ਕੇ ਆਥਣ ਨੂੰ ਨਹਾਤਾ ਨਹੀਂ। ਮਾਮੀ ਨੇ ਰੋਟੀ ਦਿੱਤੀ, ਖਾ ਲਈ। ਉਹਨੇ ਮਾਮੇ ਨੂੰ ਹੌਲੀ ਜਿਹੇ ਦੱਸਿਆ ਕਿ ਉਹ ਛਾਂਝਲੀ ਵਾਲਿਆਂ ਨਾਲ ਆਪਣਾ ਹਿਸਾਬ-ਕਿਤਾਬ ਮੁਕਾ ਆਇਆ ਹੈ। ਕੱਲ੍ਹ ਨੂੰ ਉਹ ਉਹਨਾਂ ਦੇ ਨਹੀਂ ਜਾਵੇਗਾ, ਕੱਲ੍ਹ ਸਵੇਰੇ ਹੀ ਉਹ ਚੱਠਿਆਂ ਨੂੰ ਤੁਰ ਜਾਵੇਗਾ। ਤੜਕੇ ਜਦੋਂ ਰਾਮਾ ਘਰੋਂ ਤੁਰਨ ਲੱਗਿਆ ਤਾਂ ਉਹਦੇ ਜਿੰਨੇ ਪੈਸੇ ਪ੍ਰੀਤਮ ਕੋਲ ਜਮ੍ਹਾਂ ਸਨ, ਪ੍ਰੀਤਮ ਨੇ ਗਿਣ ਕੇ ਉਹਨੂੰ ਨੋਟਾਂ ਦੀ ਥਹੀ ਫੜਾ ਦਿੱਤੀ। ਨੋਟ ਉਹਨੇ ਸੰਗਦਿਆਂ ਸ਼ਰਮਾਉਂਦਿਆਂ ਆਪਣੀ ਜੇਬ ਵਿੱਚ ਪਾਏ। ਨੋਟ ਖਾਸੇ ਸਨ, ਕੁਝ ਜੇਬ ਵਿੱਚ ਪਾ ਲਏ, ਕੁਝ ਖੀਸੇ ਵਿੱਚ। ਘਰੋਂ ਬਾਹਰ ਹੋਣ ਤੋਂ ਪਹਿਲਾਂ ਰਾਮੇ ਨੇ ਮਾਮੇ ਨੂੰ ਮਲਮੀ ਜਿਹੀ ਜੀਭ ਨਾਲ ਪੁੱਛਿਆ, "ਮਾਮਾ, ਆਹ ਸਾਈਕਲ?" "ਸਾਈਕਲ ਤੈਨੂੰ ਲੈ ਕੇ ਦਿੱਤਾ ਸੀ, ਹੁਣ ਤੇਰਾ ਈ ਐ, ਲੈ ਜਾ ਇਹਨੂੰ," ਪ੍ਰੀਤਮ ਨੇ ਪਿਆਰ ਜਿਹੇ ਨਾਲ ਆਖਿਆ। ਉਹ ਘਰ ਦੇ ਬਾਰ ਅੱਗੇ ਖੜ੍ਹਾ ਸੀ। ਮਾਮੇ ਤੇ ਮਾਮੀ ਨੇ ਉਹਦਾ ਸਿਰ ਪਲੋਸਿਆ। ਉਹ ਖਾਸਾ ਉਦਾਸ ਸੀ, ਜਿਵੇਂ ਤੁਰਨਾ ਨਾ ਚਾਹੁੰਦਾ ਹੋਵੇ। ਵਿਦਾ ਹੋਣ ਤੋਂ ਪਹਿਲਾਂ ਇੱਕ ਬਿੰਦ ਉਹ ਪੂਰੀਆਂ ਅੱਖਾਂ ਖੋਲ੍ਹ ਕੇ ਘਰ ਦੇ ਅੰਦਰ ਝਾਕਿਆ। ਪਰਮਜੀਤ ਭਾਬੀ ਕਿਧਰੇ ਵੀ ਨਹੀਂ ਸੀ। ਧੰਨਵਾਦ।